ਅ, ਪੂਜਾ, ਇੱਥੇ ਬੈਠੀ ਆ, ਕੋਈ ਫਰੂਟ ਹੀ ਕੱਟ ਲਿਆ ਪੁੱਤ, ਚੰਗਾ ਥੋੜਾ ਲੱਗਦਾ, ਰੋਟੀਆਂ ਦੇ ਨੂੰ ਟਾਈਮ ਲੱਗ ਜਾਣਾ।
ਹਾਂਜੀ।
ਵੇਖਣੇ ਕਿੱਥੇ ਕੁ ਪਹੁੰਚ ਗਏ ਰੋਟੀ ਵਾਲੇ।
ਮੈਂ ਲਿਆਂਦੀ ਹੁੰਦੀ ਤੇ ਫਰੂਟ ਕੱਟ।
ਨਹੀਂ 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 ਬੇਟਾ, ਉਹ ਤੈਨੂੰ ਤਾਂ ਬੁਖਾਰ ਬਹੁਤ ਤੇਜ਼ ਲੱਗਦਾ ਵਾ ਪੂਜਾ।
ਉਹ ਨਹੀਂ ਨਹੀਂ ਆਂਟੀ, ਫਰਕ ਹੈ ਮੈਨੂੰ।
ਨਹੀਂ ਨਹੀਂ ਬੇਟਾ, ਹੈਗਾ ਤੈਨੂੰ ਬੁਖਾਰ। ਨਹੀਂ, ਅਸੀਂ ਕੁਛ ਨਹੀਂ ਖਾਣਾ ਭੈਣ ਜੀ, ਦੇਖੋ ਕੁੜੀ ਨੂੰ ਬੁਖਾਰ ਕਿੰਨਾ ਹੈਗਾ ਜੇ।
ਉਹ ਨਹੀਂ ਭੈਣ ਜੀ, ਇਹ ਵੈਸੇ ਤਪੀ ਰਹਿੰਦੀ, ਗਰਮ ਰਹਿੰਦੀ ਵੈਸੇ ਹੀ।
ਉਹ ਨਹੀਂ ਨਹੀਂ ਆਂਟੀ, ਮੈਂ ਦਵਾਈ ਖਾਧੀ।
ਉਹ ਨਹੀਂ ਨਹੀਂ ਭੈਣ ਜੀ, ਨਹੀਂ ਬੇਟਾ, ਅੱਜ ਕੱਲ੍ਹ ਮੌਸਮ ਉਹ ਕੋਈ ਨਾ, ਜਿਹੋ ਜਿਹੀ ਕਿਰਨ ਉਹੋ ਜਿਹੀ ਅਸੀਂ ਰੋਟੀ ਆਪੇ ਖਾ ਲਾਂਗੇ ਬੇਟਾ, ਕੋਈ ਗੱਲ ਨਹੀਂ, ਤੂੰ ਬੈਠ।
ਉਹ ਨਹੀਂ ਨਹੀਂ, ਮੈਂ ਫਰੂਟ ਕੱਟ ਕੇ ਲਿਆਂਦੀ।
ਜਿਹੜਾ ਅਸੀਂ ਭੈਣ ਜੀ ਵਿਆਹ ਕਰਨ ਆਏ ਨਾ, ਉਹ ਕਰ ਲਈਏ।
ਅੱਛਾ, ਇਹ ਕੀ ਸੌਂਦਾ ਵੀ ਨਾ ਲੈ ਕੇ ਆਏ?
ਹਾਂਜੀ ਹਾਂ ਹਾਂਜੀ, ਸਾਉਣ ਦਾ ਮਹੀਨਾ ਲੈ ਕੇ ਆਈ ਸੀ ਨਾ ਮੈਂ, ਤੇ ਮੇਰੀ ਕਿਰਨ ਨਾਲ ਗੱਲ ਹੋਈ ਸੀ ਤੇ ਕਹਿੰਦੀ ਮੰਮੀ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਚਲੋ ਮੈਂ ਹੋ ਆਉਂਦੀ ਉੱਧਰ ਜਾ ਕੇ।
ਅੱਛਾ ਅੱਛਾ। ਸ਼ਦੈਣੇ ਰਹਿਣ ਦੇਣਾ ਸੀ ਤੂੰ, ਇਹ ਲੋੜ ਕੀ ਸੀ ਭੈਣ ਜੀ? ਚਲੋ ਕੋਈ ਗੱਲ ਨਹੀਂ, ਮਾਂ ਪਿਓ ਨੂੰ ਫਿਕਰ ਹੁੰਦੀ, ਦੇਣ ਤੇ ਆਣਾ ਹੀ ਹੁੰਦਾ ਨਾ।
ਹੁਣ ਉਹ ਨਹੀਂ ਭੈਣ ਜੀ, ਕੋਈ ਗੱਲ ਨਹੀਂ, ਕੋਈ ਗੱਲ
ਨਹੀਂ
ਉਹ ਮੰਮੀ, ਤੁਹਾਨੂੰ ਪਤਾ ਤੇ ਆ ਮੰਮੀ ਦਾ, ਇਹ ਜਦੋਂ ਵੀ ਆਂਦੇ ਆ ਇਹਨਾਂ ਨੇ ਇਸ ਤਰ੍ਹਾਂ ਹੀ ਆਣਾ ਹੁੰਦਾ ਵਾ।
ਨਹੀਂ ਭੈਣ ਜੀ, ਸਾਡੀ ਲਾਡਲੀ ਧੀ ਹੈ, ਇਕੱਲਮ ਕੱਲੀ ਤੇ ਹੈਗੀ, ਕੋਈ ਗੱਲ ਨਹੀਂ, ਇਹਦੇ ਵਾਸਤੇ ਹੀ ਆ ਸਭ ਕੁਛ। ਨਹੀਂ ਭੈਣ ਜੀ,
ਭੈਣ ਜੀ, ਜੇ ਤੁਹਾਡੀ ਲਾਡਲੀ ਆ ਤੇ ਸਾਡੀ ਵੀ ਤੇ ਲਾਡਲੀ ਆ ਨਾ, ਛੋਟੀਆਂ ਨੂੰਹਾਂ ਹੁੰਦੀਆਂ ਹੀ ਲਾਡਲੀਆਂ ਹੁੰਦੀਆਂ।
ਉਹ ਨਹੀਂ ਭੈਣ ਜੀ, ਉਹ ਵੀ ਉਹ ਨਹੀਂ, ਉਹ ਵੱਡੀ
ਆਂਟੀ, ਤੁਹਾਨੂੰ ਨਹੀਂ ਪਤਾ, ਤੁਹਾਡੇ ਨਾਲ ਲਾਡਲੀ ਜ਼ਿਆਦਾ ਰੱਖੀ ਹੋਈ ਆ ਮੰਮੀ ਨੇ।
ਹਾਂਜੀ।
ਉਹ ਉਹ ਤੇ ਬੇਟਾ ਮੈਨੂੰ ਪਤਾ ਲੱਗਦਾ ਹੀ ਪਿਆ, ਤੂੰ ਵੀ ਲਾਡਲੀ ਆ ਪੁੱਤਰ, ਕੋਈ ਐਸੀ ਗੱਲ ਨਹੀਂ ਹੈਗੀ।
ਲੈ ਮੈਂ ਤੇ ਮੰਮੀ ਦੀ ਸਭ ਤੋਂ ਜ਼ਿਆਦਾ ਲਾਡਲੀ ਆ।
ਨਹੀਂ ਨਹੀਂ, ਤੂੰ ਵੀ ਲਾਡਲੀ, ਜਿਹੋ ਜਿਹੀ ਉਹ ਜਿਹੋ ਜਿਹੀ ਕਿਰਨ ਉਹੋ ਜਿਹੀ ਪੁੱਤਰ ਪੂਜਾ ਤੂੰ ਹੈ, ਕੋਈ ਉਹੋ ਜਿਹੀ ਗੱਲ ਨਹੀਂ।
ਤੁਹਾਨੂੰ ਕਿਰਨ ਨੇ ਦੱਸਿਆ ਨਹੀਂ ਕਦੀ? ਤੁਸੀਂ ਨਾ ਆਂਟੀ ਆ ਖੇਚਲਾਂ 'ਚ ਨਾ ਪਿਆ ਕਰੋ, ਹੈਨਾ ਮੰਮੀ?
ਕੋਈ ਗੱਲ ਨਹੀਂ,
ਅ, ਆ, ਅ, ਪੁੱਤ ਪਤਾ ਕੀ ਆ,
ਉਹ ਨਹੀਂ ਨਹੀਂ, ਤੁਸੀਂ ਕੁੜੀ ਨੂੰ ਮਿਲਣ ਆਓ, ਸੌ ਵਾਰੀ ਆਓ, ਇਸ ਤਰ੍ਹਾਂ ਨਹੀਂ ਆਣਾ।
ਉਹ ਕੋਈ ਗੱਲ ਨਹੀਂ ਪੁੱਤਰ, ਫੇਰ ਕੀ ਆ। ਹਾਏ ਮੇਰੀਆਂ ਦੋਨੇ ਧੀਆਂ ਪੁੱਤਰ, ਮੈਂ ਦੋਨਾਂ ਨੂੰ ਮਿਲਣ ਆਨੀ ਆ, ਮੇਰੇ ਮਨ 'ਚ ਨਹੀਂ ਹੈਗਾ।
ਹਾਂ, ਹੈ ਨਾ ਦਾਦੀ, ਅੱਗੇ ਤੋਂ ਇਦਾਂ ਨਹੀਂ ਆਣਾ ਸਮਾਨ ਚੁੱਕ ਕੇ।
ਹਾਏ ਹਾਏ, ਕੋਈ ਨਹੀਂ ਆ, ਅਸੀਂ ਕੀ ਦਿੱਤਾ? ਗਰੀਬੀ ਦਾ ਉਹਦਾ ਦੇ ਦਿੱਤਾ।
ਨਹੀਂ ਨਹੀਂ, ਤੁਸੀਂ ਮਿਲਣ ਆਓ, ਸੌ ਵਾਰੀ ਆਓ, ਹੈ ਨਾ ਮੰਮੀ? ਐਵੇਂ ਕਿਉਂ ਖੇਚਲਾਂ 'ਚ ਪਾਉਂਦੇ ਜੇ?
ਇਹ, ਭੈਣ ਜੀ ਨਿਆਣੇ, ਇਹਨੂੰ ਮੈਂ ਸਮਝਾਨੀ।
ਨਹੀਂ
ਹਾਂ।
ਪੁੱਤਰ ਪਤਾ ਕੀ ਗੱਲ, ਇਹ ਰੀਤ ਹੁੰਦੀ ਆ, ਆ ਸਾਉਣ ਦੇ ਮਹੀਨੇ 'ਚ ਧੀਆਂ ਨੂੰ ਦੇਈਦਾ। ਸਾਉਣ ਦੇ ਮਹੀਨੇ 'ਚ ਕਿ ਜਿਹੜਾ ਵੀ ਤਿਉਹਾਰ ਹੋਵੇ ਨਾ, ਧੀਆਂ ਨੂੰ ਦੇਣਾ ਚੰਗਾ ਹੁੰਦਾ ਪੁੱਤ।
ਲੈ ਮੰਮੀ, ਇਹ ਰੀਤ ਰਿਵਾਜ ਨਾ ਸਾਰੇ ਅਸੀਂ ਆਪ ਹੀ ਬਣਾਏ ਹੋਏ ਆ, ਫਿਰ ਕੀ ਹੋ ਗਿਆ?
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨੀ,
ਮੇਰੀ ਗੱਲ ਸੁਣੋ,
ਨਾ ਨਾ ਪੁੱਤ,
ਵੈਸੀ ਦਾ ਨਹੀਂ ਹੁੰਦਾ।
ਅਸੀਂ ਆਪ ਉਹਨੂੰ ਲਿਆ ਕੇ ਦੇ ਦਾਂਗੇ ਸੂਟ।
ਮੰਮਾ, ਸਮਾਨ ਕੱਢੋ, ਤੁਸੀਂ ਦਿਖਾਓ ਇੱਕ ਵਾਰੀ ਉਹਨਾਂ ਨੂੰ।
ਸੌਣ ਦਾ ਮਹੀਨਾ।
ਹਾਂ ਕੋਈ ਗੱਲ ਨਹੀਂ, ਦੇਰ ਮੈਂ ਕਿਹਾ ਉਹ ਗੱਲਬਾਤ ਕਰਦੇ ਪਏ ਸੀ ਨਾ, ਮੈਂ ਚੱਲ ਕੋਈ ਗੱਲ ਨਹੀਂ, ਇੱਥੇ ਚਲੋ ਕੋਈ
ਨਹੀਂ ਨਹੀਂ, ਅੱਛਾ ਨਹੀਂ ਲੱਗਦਾ। ਪਹਿਲਾਂ ਜੋ ਆਪਾਂ
ਚੱਲ ਲਿਆਓ ਲਿਆਓ
ਗੱਲ ਨੀ, ਲਿਆ
ਕੰਮ ਕਰਨ ਆਏ ਉਹ ਤੇ ਕਰ
ਪੁੱਤ, ਫੜਾ
ਲਿਆ
ਲਈਏ।
ਮੰਮੀ ਕਿੱਥੇ ਅੱਡ ਕੇ ਫੜਾ ਕੇ।
ਲਿਆ ਬੇਟਾ, ਫੜਾ ਮੈਨੂੰ ਦਵਾਂ।
ਫੜ ਫੜ।
ਹਾਂ
ਐਲੋ ਮੰਮਾ ਜੀ, ਤੁਸੀਂ ਅੱਗੇ ਕਰੋ ਸਮਾਨ।
ਨਹੀਂ, ਪਹਿਲਾਂ ਭੈਣ ਜੀ ਨੂੰ ਦਿੰਨੇ, ਭੈਣ ਜੀ ਵੱਡੇ ਹੈਗੇ।
ਹਾਂਜੀ।
ਇੱਧਰ ਹੋ ਜਾਓ। ਐ ਲਓ ਭੈਣ ਜੀ।
ਇਹ ਮੇਰਾ ਸੂਟ?
ਹਾਂਜੀ ਹਾਂਜੀ, ਇਹ ਤੁਹਾਡਾ ਸੂਟ ਜੇ।
ਅੱਛਾ ਜੀ।
ਆਂਟੀ,
ਨਾ ਨਹੀਂ ਕਰਦੇ।
ਲੈ ਪੂਜਾ।
ਪਸੰਦ ਨਾ ਆਵੇਗਾ ਨਾ ਤੇ ਚੇਂਜ ਵੀ ਹੋ ਜਾਏਗਾ।
ਆਂਟੀ, ਮੇਰਾ ਕਾਹਦਾ?
ਉਹ ਕੋਈ ਗੱਲ ਨਾ, ਉਹ ਨਹੀਂ ਪੂਜਾ, ਉਹ ਨਹੀਂ
ਨਾ ਨਾ।
ਹੈਲੋ ਦੀਦੀ, ਤੁਹਾਡੇ ਲਈ ਵੀ
ਪੂਜਾ, ਨਹੀਂ ਉਹ ਕੋਈ ਲੈ ਬੇਟਾ, ਤੇ ਇਹ ਬੇਟਾ ਉਹਨਾਂ ਦਾ ਹੈਗਾ, ਠੀਕ ਹੈ, ਬੇਟੇ ਨੂੰ ਦੇ ਦੇਈ ਅੱਲਾ।
ਲੈ ਕਿਰਨ, ਮੇਰਾ ਨਹੀਂ ਬਣਦਾ, ਮੰਮੀ ਦਾ ਤੇ ਚੱਲ ਬਣਦਾ। ਲੈ ਕਿਰਨ, ਮੰਮੀ ਨੂੰ ਕਹਿ, ਮੰਮੀ ਮੇਰਾ ਨਹੀਂ ਬਣਦਾ।
ਹੋਰ ਕੋਈ ਨਹੀਂ ਬੇਟਾ।
ਚੱਲ ਪੁੱਤ।
ਕੋਈ ਗੱਲ ਨਹੀਂ ਦੀਦੀ, ਜਿੱਥੇ ਉਹ ਦੀਦੀ, ਤੁਸੀਂ ਵੀ ਦੀਦੀ ਹੋ।
ਹਾਂ,
ਲੈ ਐਂਡ ਡਬਲ ਡਬਲ ਖੇਚਲ ਨਹੀਂ ਚੰਗੀ ਲੱਗਦੀ।
ਐ ਲਓ ਭੈਣ ਜੀ। ਕੋਈ ਨਹੀਂ, ਕੋਈ ਨਹੀਂ।
ਰਹਿਣ ਦੇਣਾ ਸੀ ਭੈਣ ਜੀ, ਰਹਿ ਰਹਿਣ ਦੋ ਭੈਣ ਜੀ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਭੈਣ ਜੀ। ਉਹ ਕੋਈ ਗੱਲ ਨਹੀਂ, ਲੈ ਪੁੱਤਰ।
ਮੰਮੀ, ਵਾਪਸ ਕਰੋ ਨਾ ਤੁਸੀਂ ਪੈਸੇ ਵੀ। ਨਹੀਂ ਆਂਟੀ, ਮੈਂ ਨਹੀਂ ਰੱਖਣੇ।
ਉਹ ਕੋਈ ਨਹੀਂ, ਉਹ ਬੇਟੇ ਵਾਸਤੇ ਮੇਰਾ ਦਿਮਾਗ 'ਚ, ਉਹ ਕੋਈ ਗੱਲ ਨਹੀਂ ਫਿਰ।
ਉਹ ਲੈ ਲਓ ਦੀਦੀ, ਕੋਈ ਗੱਲ ਨਹੀਂ।
ਇਹਦਾ ਸੁਭਾਅ ਹੀ ਥੋੜਾ ਉਹੋ ਜਿਹਾ ਕੰਮ ਤੋਂ ਆ, ਕੋਈ ਉਹੋ ਜਿਹੀ ਗੱਲ ਨਹੀਂ। ਲੈ ਪੁੱਤਰ ਤੂੰ, ਠੀਕ ਆ ਪੁੱਤਰ?
ਠੀਕ ਆ ਮੰਮੀ।
ਹੋਰ ਵਧੀਆ ਸਭ ਨਾ? ਚਲੋ ਵਧੀਆ।
ਹਾਂਜੀ ਮੰਮੀ, ਸੂਟ ਤੇ ਵੇਖੋ, ਵਧੀਆ ਵਾ।
ਦੇਖ ਲੈ ਬੇਟਾ।
ਆਹੋ ਆਹੋ ਪੁੱਤ, ਵਧੀਆ।
ਲੈ
ਕੀ ਹੋਇਆ ਮੰਮੀ?
ਨਹੀਂ ਨਹੀਂ, ਕੁਝ ਨਹੀਂ, ਕੁਝ ਨਹੀਂ।
ਮੇਰਾ ਤੇ ਬਹੁਤ ਸੋਹਣਾ। ਮੰਮੀ, ਮੇਰਾ ਤੇ ਬਹੁਤ ਸੋਹਣਾ ਜੀ।
ਬੜਾ ਸੋਹਣਾ ਸੂਟ ਹੈ।
ਚਲੋ ਹੁਣ ਸਵਾ ਕੇ ਪਾ ਲੈਣਾ, ਠੀਕ ਹੈ?
ਠੀਕ ਹੈ ਭੈਣ ਜੀ, ਬਹੁਤ ਸੋਹਣਾ ਸੂਟ।
ਵਾਓ, ਬਹੁਤ ਸੋਹਣਾ।
ਹੁਣ ਜਦੋਂ ਤੁਸੀਂ ਆਓਗੇ ਨਾ, ਅਸੀਂ ਪਾ ਕੇ ਆਣਾ, ਸਾਡੇ ਦੋਨੇ ਭੈਣਾਂ ਭੈਣਾਂ ਇੱਕੋ ਜਿਹਾ
ਆ ਵੇਖੋ ਦੀਦੀ।
ਹਾਂ, ਆ ਵੇਖ, ਤੇਰਾ ਮੇਰਾ ਸੇਮ ਹੀ ਲੈ।
ਪਾਵਾਂਗੀਆਂ ਸੂਟ। ਮੇਰਾ ਵੀ ਇਹੋ ਜਿਹਾ ਹੀ ਹੈਗਾ ਜੇ।
ਵਾਓ।
ਮੇਰਾ ਗ੍ਰੀਨ ਕਲਰ ਹੀ।
ਵੀ ਮੇਰੇ ਵਾਸਤੇ ਦੋਨੇ ਧੀਆਂ ਇੱਕੋ ਜਿਹੀਆਂ, ਮੈਂ ਇੱਕੋ ਜਿਹੇ ਲੈ ਕੇ ਆਈ ਹਾਂ ਸੂਟ ਉਹਨਾਂ ਦੇ।
ਪਰ ਆਂਟੀ ਆ ਤੁਸੀਂ ਪੈਸਿਆਂ ਦੀ ਖੇਚਲ ਨਾ ਕਰੋ।
ਉਹ ਕੋਈ ਗੱਲ ਨਹੀਂ ਪੁੱਤ।
ਆ ਪੁੱਤਰ, ਲਿਆ ਮੈਂ ਆ ਸਗਨ ਸੁਗਨ ਅੰਦਰ ਰੱਖਾਂ ਵਾਂ, ਲਿਆ ਦੇ।
ਹਾਂਜੀ ਮੰਮੀ। ਮੈਂ ਰੱਖ ਦੇਣੀ ਮੰਮੀ।
ਨਹੀਂ, ਕੋਈ ਨਹੀਂ ਪੁੱਤ, ਮੈਂ ਰੱਖ ਦਿੰਨੀ। ਲਿਆ ਦੇ, ਮੈਂ ਰੱਖਾਂ। ਚੱਲ ਹਾਂ, ਆਹੋ, ਜਾ ਜਾ।
ਚੱਲ ਆਖੋ, ਮੈਂ ਨਹੀਂ ਤੁਹਾਨੂੰ ਰਸੋਈ ਚ ਜਾਵਾਂ।
ਆ ਮੰਮੀ ਫੜੋ, ਮੇਰੇ ਵੀ ਲੈ ਜਾਓ ਸੂਟ।
ਆ ਪੁੱਤਰ, ਪੈਸੇ ਵੀ ਫੜਾ ਦੇ।
ਆ ਫੜੋ ਫੜੋ, ਪੈਸੇ ਵੀ ਲੈ ਜਾਓ।
ਮੈਂ ਕਿਹਾ ਭੈਣ ਜੀ ਰੱਖ ਲਵਾਂ, ਆ ਕਿਤੇ ਪੈਸੇ ਪੂਸੇ ਡਿੱਗ ਹੀ ਪੰਦੇ।
ਨਹੀਂ ਨਹੀਂ, ਕੋਈ ਕੋਈ ਗੱਲ ਨਹੀਂ, ਕੋਈ ਨਹੀਂ ਨਹੀਂ, ਸਾਂਭ ਲਓ, ਸਾਂਭ ਲਓ ਭੈਣ ਜੀ, ਸਾਂਭ ਲਓ, ਸਾਂਭ ਲਓ। ਕਿਰਨ ਬੇਟਾ, ਮੈਂ ਦੇਖਣ ਡਈ ਜਦੋਂ ਦੀ ਮੈਂ ਆਈ ਹੋਈ ਹਾਂ, ਤੇਰੀ ਪੂਜਾ ਦੀਦੀ ਇਕੱਲੇ ਕੰਮ ਲੱਗੇ, ਥੋੜਾ ਬਹੁਤਾ ਤੂੰ ਵੀ ਨਾਲ ਕਰਾ ਦਿਆ ਕਰ ਬੇਟਾ।
ਉਹ ਯਾਰ ਮੰਮੀ।
ਕੋਈ ਗੱਲ ਨਹੀਂ ਮੰਮਾ, ਅਗਰ ਦੀਦੀ ਬੈਠੇ ਹੈ ਤੇ ਕੋਈ ਇਹਦੇ 'ਚ ਕੋਈ ਪਰੇਸ਼ਾਨੀ ਵਾਲੀ ਗੱਲ ਥੋੜੀ ਹੈ।
ਨਹੀਂ ਬੇਟਾ, ਇਸ ਤਰ੍ਹਾਂ ਨਹੀਂ ਚੰਗਾ ਲੱਗਦਾ, ਤੇਰਾ ਮਤਲਬ ਹੀ ਨਹੀਂ ਬਣਦਾ। ਬਸ ਮਾਵਾਂ ਧੀਆਂ ਲੱਗੀ ਹੈ ਨਾ ਗੱਲ ਕਰਨ ਲੱਗੇ ਤੁਸੀਂ।
ਕੋਈ ਗੱਲ ਨਹੀਂ ਮੰਮਾ।
ਅੱਛਾ ਬੇਟਾ, ਇਸ ਤਰ੍ਹਾਂ ਕਰ, ਤੂੰ ਉਹਨਾਂ ਨਾਲ ਜਾ ਕੇ ਥੋੜੀ ਹੈਲਪ ਕਰਾ, ਬੈਠ ਜਾ, ਮੈਂ ਸਮਝਾਉਣੀ ਪਈ ਹਾਂ ਨਾ।
ਹਾਂ ਹਾਂ ਹਾਂ, ਤੂੰ ਜਾ ਕੇ ਨਾ ਥੋੜ੍ਹੀ ਜਿਹੀ ਕਰਾ, ਕੰਮ ਕੁਮ ਕਰਾ ਜਾ ਕੇ ਥੋੜ੍ਹਾ ਬਹੁਤਾ।
ਜੀ ਮੰਮਾ ਜੀ। ਠੀਕ ਹੈ ਜੀ।
ਹਾਂ।
ਮੰਮੀ, ਦਾਦੀ, ਤੁਹਾਨੂੰ ਦੋਵਾਂ ਨੂੰ ਕੀ ਹੋ ਗਿਆ? ਉਹ ਭਾਬੀ ਸਹੀ ਤੇ ਕਹਿੰਦੇ ਆ, ਜੇ ਕੰਮ ਉਹ ਕਰ ਲੈਣ ਤੇ ਹਰਜ ਕੀ ਹੈ ਇਹਦੇ 'ਚ?
ਹੂੰ, ਤੇ ਜੇ ਤੇਰੀ ਸੱਸ ਸੁਣ ਲੈਂਦੀ ਗੱਲ ਤੇ ਫੇਰ?
ਤੇ ਫੇਰ ਕੀ ਹੁੰਦਾ? ਕੁਛ ਨਹੀਂ ਹੋਣਾ ਸੀ।
ਹਾਂ, ਪੁੱਛ ਕੇ ਉਹਨੇ ਸੀ ਹੋਣਾ। ਤੂੰ ਉਦੋਂ ਦੇ ਇੱਥੇ ਬੈਠੀ ਹੋਈ ਆ, ਤੂੰ ਉੱਠ ਕੇ ਮਾੜਾ ਮੋਟਾ ਤੂੰ ਵੀ ਕੰਮ ਕਰ ਲਿਆ ਕਰ।
ਕੋਈ ਗੱਲ ਨਹੀਂ ਕਿਰਨ, ਵੱਡੇ ਆ, ਉਹਨਾਂ ਨੇ ਸਮਝਾਉਣਾ ਹੁੰਦਾ। ਨਹੀਂ ਫਿਰ ਜਦੋਂ ਦੀ ਮਾਈ ਤੂੰ ਕੁਛ ਵੀ ਨਹੀਂ ਕਰਦੀ, ਥੋੜਾ ਬਹੁਤਾ ਤੇ ਕੰਮ ਕਰਨਾ ਚਾਹੀਦਾ ਨਾ ਬੇਟਾ ਤੈਨੂੰ ਨਾਲ, ਸਮਝਿਆ ਕਰ। ਜੇ ਤੂੰ ਨੌਕਰੀ ਕਰਦੀ, ਉਹ ਵੀ ਸਾਰਾ ਦਿਨ ਘਰ 'ਚ ਬੇਟਾ ਕੰਮ ਲੱਗੀ ਰਹਿੰਦੀ ਕਰਨ ਵਾਸਤੇ।
ਉਹ ਕੋਈ ਗੱਲ ਨਹੀਂ ਮੰਮੀ, ਘਰ ਦਾ ਕੰਮ ਹੁੰਦਾ ਕਿੰਨਾ ਕਾ।
ਉਹ ਨਹੀਂ, ਉਹ ਨਹੀਂ ਬੇਟਾ, ਬਹੁਤ ਜ਼ਿਆਦਾ ਕੰਮ ਹੁੰਦਾ। ਮੇਰੀ ਸੱਸ ਵੀ ਸੀ ਨਾ, ਤੇਰੀ ਦਾਦੀ ਸੀ, ਤੇ ਬਥੇਰਾ ਕੰਮ ਕਰਵਾਉਂਦੀ ਸੀ ਮੇਰੇ ਕੋਲੋਂ, ਤੇ ਸਾਰਾ ਕੰਮ ਕਰੀਏ। ਤੇ ਤੇਰੀ ਜਿਹੜੀ ਭੂਆ ਜੀ ਆਉਂਦੇ ਸੀ ਨਾ, ਤੇ ਉਹ ਕਹਿੰਦੇ ਰਹਿੰਦੇ ਸੀ ਮੰਮੀ ਨੂੰ ਇਸ ਤਰ੍ਹਾਂ। ਇਸ ਕਰਕੇ ਮੈਂ ਤੇਰੀ ਭਾਬੀ ਨੂੰ ਕਿਹਾ, ਜਾ ਦੀਦੀ ਨਾਲ ਕੰਮ ਕਰਵਾ ਦੇ ਜਾ ਕੇ।
ਉਹ ਮੰਮੀ ਬਸ ਕਰੋ, ਤੁਸੀਂ ਤੇ ਮੈਨੂੰ ਇੱਥੇ ਲੈਕਚਰ ਹੀ ਦੇਣ ਲੱਗ ਪਏ।
ਉਹ ਪੁੱਤ
ਦਾਦੀ ਤੁਸੀਂ ਜਾਓ, ਥੋੜਾ ਰੈਸਟ ਕਰ ਲਓ, ਮੈਨੂੰ ਪਤਾ ਤੁਹਾਡੇ ਪੈਰਾਂ ਦੀ ਪ੍ਰੋਬਲਮ ਆ, ਫਿਰ ਦਰਦ ਹੋਣ ਲੱਗ ਪੈਣਗੇ।
ਅੱਛਾ, ਚੰਗਾ ਧੀਏ, ਚੰਗਾ।
ਹਾਂਜੀ ਠੀਕ ਆ ਦਾਦੀ।
ਪੁੱਤਰ, ਠੀਕ ਹੈ ਨਾ, ਸਭ ਚੱਲਦਾ ਪਿਆ ਨਾ?
ਹਾਂਜੀ ਮੰਮੀ, ਮੇਰਾ ਤੇ ਵਧੀਆ, ਤੁਸੀਂ ਸੁਣਾਓ?
ਹੂੰ ਮੇਰਾ ਬਹੁਤ ਵਧੀਆ। ਪਰ ਪੁੱਤਰ, ਤੈਨੂੰ ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂਜੀ ਹਾਂਜੀ ਦੱਸੋ।
ਤੂੰ ਤੇ ਗੁੱਸਾ ਹੀ ਕਰੀ ਜਾਂਦੀ ਪਈ ਹੈ ਜਦੋਂ ਦੀ। ਬੇਟਾ, ਜਦੋਂ ਦੀ ਮੈਂ ਆਈ ਹੋਈ ਹਾਂ, ਤੇਰੀ ਭੈਣ ਪੂਜਾ ਵੇਲਾ ਭੱਜ ਭੱਜ ਕੇ ਕੰਮ ਕਰਦੀ ਪਈ ਹੈ, ਜਿਹੜਾ ਤੈਨੂੰ ਕਰਨਾ ਚਾਹੀਦਾ ਬੇਟਾ।
ਉਹ ਮੰਮੀ ਤੁਹਾਨੂੰ ਕਿਹਾ ਤੇ ਆ, ਉਹਨਾਂ ਨੂੰ ਆਦਤ ਹੈਗੀ, ਉਹ ਘਰ ਰਹਿੰਦੇ ਆ ਤੇ ਮੈਂ ਕੰਮ ਕਰਦੀ ਆ, ਮੈਨੂੰ ਨਹੀਂ ਆਦਤ।
ਹਮ, ਨਹੀਂ ਬੇਟਾ, ਭਾਵੇਂ ਉਹਨਾਂ ਨੂੰ ਆਦਤ ਹੈਗੀ ਹੈ, ਤੇਰੇ ਪੇਕੇ ਆਏ, ਤੇਰਾ ਪਰਿਵਾਰ ਹੈ, ਤੇਰੀ ਭਰਜਾਈ ਆਈ, ਤੇਰੀ ਦਾਦੀ, ਹੁਣੇ ਤੇਰੇ ਵੀਰੇ ਨੇ ਵੀ ਆ ਜਾਣਾ ਵਾ, ਤੇ ਜਦੋਂ ਉਹਦੇ ਪੇਕੇ ਵੀ ਆਉਣ ਨਾ, ਤੂੰ ਕੰਮ ਕਰਾਇਆ ਕਰ ਬੇਟਾ, ਥੋੜਾ ਬਹੁਤਾ ਤੇ ਕਰਵਾਇਆ ਕਰ ਉਹਦੇ ਨਾਲ, ਜ਼ਿਆਦਾ ਨਾ ਸੀ।
ਉਹ ਮੰਮੀ ਮੇਰੇ ਕੋਲ ਨਾ ਅਸਲ 'ਚ ਕੰਮ ਕੁਮ ਹੁੰਦਾ ਨਹੀਂ ਆ, ਉਹ ਮੈਨੂੰ ਆਦਤ ਨਹੀਂ ਹੈਗੀ ਨਾ ਮੈਂ ਉੱਥੇ ਕੀਤਾ, ਤੇ ਜਦੋਂ ਮੈਂ ਵਿਆਹ ਕੇ ਆਈ ਆ ਤੇ ਮੰਮੀ ਨੇ ਮੈਨੂੰ ਮੈਨੂੰ ਕੁਛ ਕਰਨ ਦਿੱਤਾ।
ਨਹੀਂ ਬੇਟਾ, ਫਿਰ ਕੋਈ ਪਤਾ ਨਹੀਂ ਹੁੰਦਾ ਸੱਸ ਮਾਂ ਦਾ। ਅੱਜ ਨਹੀਂ, ਜੇ ਕੱਲ ਨੂੰ ਉਹ ਨੌਕਰੀ ਕਰਨ ਲੱਗ ਪਏ ਤੇ ਫਿਰ ਤੁਹਾਨੂੰ ਤੇ ਦੋਨਾਂ ਨੂੰ ਕੰਮ ਵੰਡ ਕੇ ਕਰਨਾ ਪੈਣਾ ਨਾ, ਜਾਂ ਡਿਊਟੀਆਂ ਲਗਾ ਲਓ, ਸਵੇਰੇ ਉਹ ਕਰ ਲੈ, ਸ਼ਾਮੀ ਤੂੰ ਕਰ ਲਿਆ ਕਰ ਆ ਕੇ।
ਮੰਮੀ ਕੋਈ ਗੱਲ ਨਹੀਂ, ਉਹ ਵੇਖ ਲਾਂਗੇ ਆਪਾਂ। ਤੇ ਨਾਲੇ ਮੇਰੀ ਗੱਲ ਸੁਣੋ,
ਹਾਂ ਬੇਟਾ।
ਤੁਸੀਂ ਅ, ਦੀਦੀ ਨੂੰ ਜ਼ਿਆਦਾ ਸ਼ਗਨ ਨਹੀਂ ਦੇਤਾ? ਮੰਮੀ ਤੇ ਕਹਿੰਦੇ ਸੀਗੇ ਕਿ ਜ਼ਿਆਦਾ ਵਾ, ਪੰਜ ਸੌ ਹੀ ਦੇਣਾ ਸੀਗਾ ਬਸ।
ਉਹ ਨਹੀਂ ਪੁੱਤਰ, ਆਪਣੀ ਮੰਮੀ ਦੀ ਗੱਲ, ਤੈਨੂੰ ਜੇ ਗਿਆਰਾਂ ਸੌ ਦਿੱਤਾ ਤੇ ਉਹਦਾ ਵੀ ਗਿਆਰਾਂ ਸੌ ਹੀ ਬਣਦਾ ਸੀ। ਉਹਨਾਂ ਨੇ ਕਹਿਣਾ ਉੱਦਾਂ ਨੂੰ ਆਂਟੀ ਮੰਮੀ ਮੰਮੀ ਜਾਣੀ ਕਿ ਬੇਟੀ ਬੇਟੀ ਕਰਦੇ ਰਹਿੰਦੇ, ਮੇਰੇ ਦੋਨਾਂ 'ਚ ਤੁਸੀਂ ਦੋਨੇ ਇੱਕੋ ਜਿਹੀਆਂ ਹੈਗੀਆਂ ਪੁੱਤਰ। ਫੇਰ ਕੀ ਹੋਇਆ ਗਿਆਰਾਂ ਸੌ ਦੇ ਦਿੱਤਾ ਤੇ, ਕੋਈ ਗੱਲ ਨਹੀਂ, ਹੁਣ ਫਿਰ ਹੋਰ ਦਵਾਂਗੀ, ਤੂੰ ਲੱਲੀ ਹੋਰ ਲੱਲੀ ਮੇਰੇ ਕੋਲੋਂ, ਜੇ ਤੇਰੇ ਮਨ 'ਚ ਹੈਗਾ ਤੇ ਬਰਾਬਰ ਦਾ ਕੀਤਾ ਤੇ।
ਉਹ ਨਹੀਂ ਨਹੀਂ ਮੰਮੀ, ਪੈਸਿਆਂ ਦੀ ਕਿੱਥੇ ਗੱਲ ਆ।
ਤੇ ਬਸ ਫਿਰ ਪੈਸਿਆਂ ਦੀ ਤੇ ਕੋਈ ਗੱਲ ਹੀ ਨਹੀਂ ਹੈਗੀ। ਤੈਨੂੰ ਪੈਸਿਆਂ ਦੀ ਕਮੀ ਹੈ ਕੋਈ? ਫਿਰ ਕੀ ਹੋਇਆ ਕੁੜੀ ਨੂੰ ਦੇ ਦਿੱਤਾ ਤੇ? ਕੁੜੀ ਉੱਡ ਉੱਡ ਕੇ ਕੰਮ ਕਰਦੀ, ਉਹਨੂੰ ਬੁਖਾਰ ਵੀ ਹੈਗਾ ਸੀ ਬੇਟਾ, ਧਿਆਨ ਰੱਖਿਆ ਕਰ ਉਹਦਾ ਥੋੜਾ ਜਿਹਾ।
ਉਹ ਗੱਲ ਤੇ ਠੀਕ ਆ। ਮੈਨੂੰ ਤੇ ਲੱਗਣ ਨਹੀਂ ਦਿਆ ਸੀ ਉਹਨਾਂ ਨੂੰ ਫੀਵਰ ਆ।
ਪੁੱਤਰ ਦੇਖੀ ਜਰਾ ਉਹਦੀਆਂ ਕਿੰਨੀਆਂ ਲੱਤਾਂ ਦਰਦ ਹੋਣ ਡਈਆਂ ਸੀ, ਬੁਖਾਰ ਉਹਨੂੰ ਹੈਗਾ ਵੈ, ਅੰਦਰ ਹੈਗਾ ਬੇਟਾ। ਕੱਲ ਨੂੰ ਹੋਰ ਕੋਈ ਮੁਸੀਬਤ ਪੈ ਗਈ, ਫੇਰ ਤੈਨੂੰ ਸਾਰਾ ਕੰਮ ਕਰਨਾ ਪੈਣਾ ਘਰ ਦਾ, ਫਿਰ ਕਰੇਂਗੀ ਨਾ? ਤੇ ਇਹਦੇ ਨਾਲ ਬਿਹਤਰ ਹੁਣੇ ਹੀ ਕਰ ਦਿਆ ਕਰ ਥੋੜਾ ਬਹੁਤਾ।
ਉਹ ਮੰਮੀ, ਉਹ ਇਸ ਤਰ੍ਹਾਂ ਦੀ ਕੋਈ ਨੌਬਤ ਨਹੀਂ ਆਉਂਦੀ, ਉਹ ਤੁਹਾਨੂੰ ਮੰਮੀ ਦਾ ਪਤਾ ਵਾ ਨਾ, ਉਹ ਬੜੇ ਵਧੀਆ ਵਾ, ਉਹਨਾਂ ਨੇ ਆਪੇ ਸਾਰਾ ਕੁਝ ਟੈਕਲ ਕਰ ਲੈਣਾ।
ਜਿ ਉਹ ਬੇਟਾ, ਜਦੋਂ ਮੰਮੀ ਸੁੱਤੇ ਹੋ ਨਾ, ਥੋੜਾ ਬਹੁਤਾ ਕਰਾ ਦਿਆ ਕਰ। ਪੰਜ ਸੱਤ ਫੁਲਕਿਆਂ ਨਾਲ ਕੀ, ਦੋ ਦੋ ਸਾਰੀਆਂ ਰੋਟੀਆਂ ਖਾਈ ਦੀਆਂ। ਚੱਲ ਬਹੁਤੀ ਗੱਲ ਹੁਣ ਹੁਣ ਅੱਜ ਇਸ ਤਰ੍ਹਾਂ ਕਰੀ, ਅਸੀਂ ਹੁਣ ਚੱਲੇ, ਅਸੀਂ ਕੁਛ ਨਹੀਂ ਖਾਣਾ। ਤੇਰਾ ਵੀਰਾ ਆਂਦਾ ਹੋਣਾ ਵਾ, ਤੇ ਵੱਡੇ ਵੀਰੇ ਨੇ ਨਹੀਂ ਆਣਾ, ਛੋਟਾ ਆਂਦਾ ਪਿਆ, ਸਾਹਿਲ ਆਂਦਾ ਪਿਆ। ਤੇ ਤੂੰ ਐਸ ਤਰ੍ਹਾਂ ਕਰੀ, ਨਹੀਂ ਰੋਟੀ ਬਣਦੀ, ਥੋੜੀ ਖਿਚੜੀ ਬਣਾ ਲਈ, ਥੋੜੀ ਰੋਟੀ ਬਣਾ ਲਈ ਨਾਲ, ਤੇ ਬੜਾ ਰੋਟੀ ਬਣ ਜਾਂਦੀ ਹੈ।
ਉਹ ਮੰਮੀ ਮੈਂ ਸਾਰਾ ਕੁਝ ਬਾਜ਼ਾਰ ਆਰਡਰ ਕੀਤਾ ਵਾ ਰੋਟੀ ਰਾਟੀ।
ਪੁੱਤਰ, ਬਿਮਾਰ ਬੰਦੇ ਨੂੰ ਕੋਈ ਬਾਜ਼ਾਰੀ ਚੀਜ਼ ਦਿੰਦੇ ਆ? ਦੱਸ ਤੂੰ, ਕੱਲ ਨੂੰ ਤੂੰ ਬਿਮਾਰ ਪਵੇਂਗੀ, ਤੇਰਾ ਖਿਚੜੀ ਖਾਣ ਤੇ ਦਿਲ ਕਰੇਗਾ ਤੇ ਉਹ ਤੈਨੂੰ ਰੋਟੀ ਦੇਵੇਗੀ?
ਹਾਏ ਹਾਏ ਮੰਮੀ ਮੇਰੀ ਗੱਲ ਸੁਣੋ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਦੇ, ਤੁਸੀਂ ਤੇ ਆਪਣੀ ਕੁੜੀ ਨੂੰ ਹੀ ਬਿਮਾਰ ਕਰੀ ਜਾਂਦੇ ਜੇ।
ਦੱਸ। ਹਾਏ ਹਾਏ ਪੁੱਤਰ, ਬਿਮਾਰ ਨਹੀਂ ਕਰਦੀ, ਮੈਂ ਤੈਨੂੰ ਸਮਝਾਨੀ ਪਈ ਐ ਰੱਬ ਕਰਕੇ ਦੋਨੇ ਨਾ ਤੁਸੀਂ ਬਿਮਾਰ ਪਵੋ। ਹੁਣ ਤੇਰੀ ਮੰਮੀ ਆ, ਉਸ ਤਰ੍ਹਾਂ ਤੇਰੀ ਮੰਮੀ ਕਿੰਨਾ ਕੰਮ ਕਰ ਲੈਂਦੇ, ਤੇ ਫਿਰ ਕੀ ਹੱਥ ਵੰਡਾਉਂਦੇਗੀ ਉਹਦਾ ਇਹ?
ਚਲੋ ਕੋਈ ਗੱਲ ਨਹੀਂ ਮੰਮੀ, ਮੈਂ ਵੇਖਾਂਗੀ।
ਹਾਂ, ਕੋਈ ਗੱਲ ਨਹੀਂ ਪੁੱਤਰ, ਤੂੰ ਮੇਰਾ ਸਿਆਣਾ ਪੁੱਤ ਹੈਗਾ ਵਾ, ਤੂੰ ਸਿਆਣੀ ਧੀ ਹੈਗੀ।
ਹਾਂਜੀ
ਸ਼ੁਰੂ ਤੋਂ ਤੂੰ ਕੋਲਜ ਜਾਂਦੀ, ਸਭ ਕੁਝ ਕਰਦੀ ਸੀ ਨਾ, ਤੂੰ ਸਿਆਣੀ ਧੀ ਹੈਗੀ ਆ, ਸਿਆਣੀ ਬਣ। ਦੋਨੇ ਭੈਣਾਂ ਭੈਣਾਂ ਤੂੰ ਕਹਿੰਦੀ ਨਾ ਮੇਰੀ ਭੈਣ ਨਹੀਂ ਹੈਗੀ ਕੋਈ, ਇਹ ਵੀ ਤੇਰੀ ਭੈਣ ਹੈਗੀ ਬੇਟਾ। ਮੰਮੀ ਦਾ ਵੀ ਕਹਿਣਾ ਮੰਨੋ, ਆਪਣਾ ਵੀ ਮਨਾਓ।
ਠੀਕ ਆ ਮੰਮੀ।
ਠੀਕ ਆ ਪੁੱਤਰ।
ਮੰਮੀ ਚਲੋ ਜਲਦੀ ਚੱਲੀਏ, ਤੁਸੀਂ ਅੱਧੇ ਘੰਟੇ ਦਾ ਕਿਹਾ ਸੀ।
ਹਾਏ ਹਾਏ ਅੱਧੇ ਘੰਟੇ ਦੇ ਗਏ, ਤੈਨੂੰ ਬਸ ਜਾਣ ਦੀ ਪਈ ਰਹਿੰਦੀ, ਉਹਨਾਂ ਨੂੰ ਬਹਿਣ ਤੇ ਦੇ, ਤੈਨੂੰ ਆਪਣੀ ਹੋਣੀ ਕਿਤੇ ਮੁੰਡਿਆਂ ਨਾਲ ਘੁੰਮਣ ਜਾਣਾ।
ਉਹ ਨਹੀਂ, ਪਾਪਾ ਨੇ ਮੈਨੂੰ ਕਿਹਾ ਸੀ ਕਿ ਜਲਦੀ ਆਈ, ਘਰ ਦੇ ਵਿੱਚ ਮਿਸਤਰੀ ਲੱਗੇ ਆ, ਤੁਹਾਨੂੰ ਪਤਾ ਤੇ ਆ।
ਚੱਲ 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 ਪੁੱਤਰ ਚਲੀਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਹਿ ਜਾਓ ਮੰਮੀ ਥੋੜੀ ਦੇਰ ਹੋਰ।
ਨਹੀਂ ਨਹੀਂ, ਤੇਰੀ ਮੰਮੀ ਕਿੱਥੇ ਬੇਟਾ? ਤੇਰੀ ਮੰਮੀ ਨੂੰ ਮਿਲਣਾ ਹੈ।
ਉਹ ਮੰਮੀ ਹੁਣੇ ਥੋੜਾ ਗਏ ਆ ਬਾਹਰ, ਤੇ ਉਹ ਭਾਵੇਂ ਤੁਹਾਡੇ ਵਾਸਤੇ ਕੋਈ ਮਿੱਠਾ ਲੈਣ ਗਏ ਹੋ।
ਅੱਛਾ ਅੱਛਾ। ਨਹੀਂ ਨਹੀਂ,
ਉਹ ਮੰਮੀ ਬਾਅਦ ਚੋਂ ਮਿਲ ਲਿਓ, ਚਲੋ ਆਪਾਂ
ਹਾਂ,
ਚੱਲ ਚੱਲ ਚੱਲ
ਚੱਲੀਏ।
ਚੱਲ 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 ਆ ਪੁੱਤਰ, ਚੱਲ ਚੱਲ ਚੱਲ।
ਚੱਲ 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 ਬੇਟਾ, ਚੱਲ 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 ਚੱਲੀਏ।
ਚਲੋ ਠੀਕ ਆ।
ਕਿਰਨ ਪੁੱਤਰ, ਜੋ ਤੈਨੂੰ ਮੈਂ ਸਮਝਾਇਆ ਨਾ, ਹੁਣ ਉਹ ਧਿਆਨ ਰੱਖੀ ਹੈਂ। ਠੀਕ ਹੈ ਬੇਟਾ, ਚੱਲ ਠੀਕ
ਠੀਕ ਆ ਮੰਮੀ। ਹਾਂਜੀ
ਇਹ ਜਿਸ ਤਰ੍ਹਾਂ ਮੰਮੀ ਕਹੇ ਨਾ, ਉਸ ਤਰ੍ਹਾਂ ਕਰਿਆ ਕਰ।
ਹੈ।
ਚੱਲ ਮਿੰਨੀ, ਆ ਚੱਲੀਏ।
ਹਾਂਜੀ ਹਾਂਜੀ।
ਚਲ
ਚਲੋ ਠੀਕ ਆ ਮੰਮੀ, ਬਾਏ।
ਬਾਏ ਬੇਟਾ, bye, Okay okay okay.
bye bye.
Okay, ਚਲੋ ਠੀਕ ਆ ਦਾਦੀ ਜੀ।
ਹਾਂ, ਚੱਲ ਚੰਗਾ, ਠੀਕ ਹੈ, ਠੀਕ।
ਚਲੋ ਠੀਕ ਆ। ਚਲੋ, ਚਨੇ ਤੇ ਬਣ ਗਏ।
ਵਾਹ ਜੀ ਵਾਹ, ਵਾਹ ਜੀ ਵਾਹ, ਅੱਜ ਤੇ ਕਮਾਲ ਹੀ ਹੋਈ ਪਈ ਆ।
ਕਿਉਂ, ਕੀ ਹੋਇਆ?
ਅੱਜ ਤੇ ਸਾਕਸ਼ਾਤ ਆਪ ਜੀ ਖੁਦ ਰਸੋਈ 'ਚ ਵੜੇ ਹੋਏ ਆ। ਕੀ ਗੱਲ ਹੈ, ਬੁਖਾਰ ਤੇ ਨਹੀਂ ਹੋਇਆ?
ਤੇ ਕਿਉਂ? ਹੂੰ ਸਿਹਤ ਮੇਰੀ ਠੀਕ ਆ, ਕਿਉਂ ਮੈਂ ਕਿਚਨ 'ਚ ਜਾ ਨਹੀਂ ਸਕਦੀ?
ਸਿਹਤ ਠੀਕ ਹੈ? ਮੈਂ ਮੈਨੂੰ ਤਾਂ ਲੱਗਣ ਡਿਆ ਕਿਤੇ ਬੁਖਾਰ ਬਖੂਰ ਤੇ ਨਹੀਂ ਆ, ਡਾਕਟਰ ਨੂੰ ਨਾ ਸੱਦਾਂ।
ਕਿਸੇ ਡਾਕਟਰ ਨੂੰ ਸੱਦਣ ਦੀ ਲੋੜ ਨਹੀਂ। ਤੁਸੀਂ ਤੇ ਐਂ ਕਹਿੰਦੇ ਜਿਵੇਂ ਮੈਨੂੰ ਕੁੱਕ ਨਹੀਂ ਕਰਨਾ ਆਉਂਦਾ, ਮੈਨੂੰ ਤਾਂ ਸਾਰਾ ਕੁਝ ਬਣਾਉਣਾ ਆਉਂਦਾ।
ਹੂੰ, ਮੈਂ ਤੇ ਸਾਲ ਦਾ ਪਹਿਲੀ ਵਾਰੀ ਵੇਖਿਆ ਤੈਨੂੰ ਰਸੋਈ 'ਚ ਵੜੀ ਨੂੰ, ਤੇ ਮੈਂ ਤੇ ਕਹਿਣਾ ਹੀ ਆ।
ਅੱਛਾ ਅੱਛਾ, ਠੀਕ ਆ। ਪਹਿਲਾਂ ਵੀ ਤੁਹਾਨੂੰ ਮੈਂ ਬਣਾ ਕੇ ਖਵਾਉਂਦੀ ਹੁੰਦੀ ਸੀ।
ਹੂੰ, ਸੌਣ ਤੋਂ ਬਾਅਦ ਉੱਠਣ ਤੋਂ ਪਹਿਲੇ। ਭਾਬੀ ਕਿੱਥੇ ਆ?
ਭਾਬੀ, ਉਹ ਨਾ ਭਾਬੀ ਆਏ ਸੀਗੇ ਕਿਚਨ ਦੇ ਵਿੱਚ ਤੇ ਮੈਂ ਹੀ ਉਹਨਾਂ ਨੂੰ ਭੇਜਿਆ ਵਾ। ਮੈਨੂੰ ਨਾ ਉਹਨਾਂ ਦੀ ਤਬੀਅਤ ਠੀਕ ਨਹੀਂ ਲੱਗਣ ਦੀ ਸੀ, ਮੈਂ ਕਿਹਾ ਐਵੇਂ ਹੋਰ ਬਿਮਾਰ ਪੈ ਜਾਣਗੇ, ਤੇ ਮੈਂ ਕਿਹਾ ਤੁਸੀਂ ਜਾਓ ਰੈਸਟ ਕਰ ਲਓ। ਉਹ ਜਾਣ ਤੇ ਦੇ ਨਹੀਂ, ਕਹਿੰਦੇ ਨਹੀਂ ਨਹੀਂ ਮੈਂ ਕਰ ਲਾਂਗੀ, ਮੈਂ ਆਪੇ ਬਣਾ ਲਾਂਗੀ। ਤੇ
ਦੋ ਦਿਨ ਹੋ ਗਏ ਆ ਉਹਨਾਂ ਨੂੰ ਕਹਿਣ ਡਿਆਂ ਨੂੰ ਕਿ ਮੈਂ ਠੀਕ ਨਹੀਂ ਹੈਗੀ, ਠੀਕ ਨਹੀਂ ਹੈਗੀ, ਤੇ ਤੁਸੀਂ ਕਿਸੇ ਨੇ ਉਦੋਂ ਗੱਲ ਸੀਰੀਅਸ ਲਈ ਨਹੀਂ ਆ, ਤੇ ਹੁਣ ਜਦੋਂ ਅਗਲੀ ਬਿਲਕੁਲ ਹੀ ਡਿੱਗ ਗਈ ਆ, ਤੇ ਹੁਣ ਤੁਸੀਂ ਕਹਿਣ ਡੇ ਜੇ ਕਿ ਆਹੋ ਬਿਮਾਰ ਹੋਈ ਆ।
ਹਾਂ ਤੇ ਚਲੋ ਹੁਣ ਮੈਂ ਹੈਲਪ ਤੇ ਕਰਵਾਤੀ ਨਾ ਉਹਨਾਂ ਦੀ, ਤੇ ਮੈਂ ਫਿਰ ਉਹਨਾਂ ਨੂੰ ਅੰਦਰ ਕਿਹਾ ਕਿ ਤੁਸੀਂ ਰੈਸਟ ਕਰ ਲਓ ਤੇ ਰੋਟੀ ਪਾਣੀ ਮੈਂ ਬਣਾ ਲੈਂਦੀ ਆ। ਕਿੰਨਾ ਕੁ।
ਦਵਾਈ ਦਵਾਈ ਲਿਆਂਦੀ ਕੋਈ? ਨਹੀਂ ਤੇ ਜਾ ਦਵਾਈ ਲਿਆ ਕੇ ਦੇ ਉੱਥੋਂ ਡਾਕਟਰ ਕੋਲੋਂ।
ਨਹੀਂ ਨਹੀਂ, ਭਾਜੀ ਲੈ ਭਾਜੀ ਲੈ ਆਏ ਸੀ ਦਵਾਈ ਉਹਨਾਂ ਦੀ, ਤੇ ਹੁਣ ਉਹ ਖਾ ਕੇ ਅੰਦਰ ਲੇਟ ਗਏ ਹੋਏ ਆ। ਉਹ ਕਹਿੰਦੇ ਮੈਂ ਹਲਕਾ ਫੁਲਕਾ ਹੀ ਖਾਣਾ ਵਾ, ਤੇ ਉਹਨਾਂ ਨੇ ਬ੍ਰੈਡ ਵਗੈਰਾ ਲੈ ਲਈ ਹੋਈ ਆ, ਤੇ ਬਾਕੀ ਆਹ ਸਬਜ਼ੀ ਹੁਣ ਤਿਆਰ ਆ ਤੇ ਰੋਟੀਆਂ ਮੈਂ ਬਣਾਉਣ ਲੱਗੀ ਆ।
ਚੱਲ ਲਿਆ ਰੋਟੀ ਖਵਾ, ਨਾਲੇ ਹੁਣ ਪ੍ਰੋਪਰ ਉਹਨਾਂ ਦਾ ਵੀ ਧਿਆਨ ਰੱਖ। ਜੇ ਉਹ ਤੇਰਾ ਹਰ ਕੰਮ ਦੇ ਵਿੱਚ ਧਿਆਨ ਰੱਖਦੇ ਆ ਨਾ, ਤੇ ਤੇਰਾ ਵੀ ਫਰਜ਼ ਹੈ ਕਿ ਹੁਣ ਜੇ ਉਹ ਬਿਮਾਰ ਆ ਤੇ ਸਾਰੀ ਉਹਨਾਂ ਦਾ ਧਿਆਨ ਰੱਖਣ ਦਾ।
ਹਾਂ ਹਾਂ ਠੀਕ ਆ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਹੁਣ ਤੁਸੀਂ ਸਾਰੇ ਜਣੇ ਬੈਠ ਜਾਓ ਤੇ ਮੈਂ ਫਿਰ ਹੁਣ ਰੋਟੀ ਬਣਾ ਦਿੰਦੀ ਆ।
ਚੱਲ ਲੈ ਆ ਰੋਟੀ ਲਿਆ।
ਹਾਂਜੀ ਹਾਂਜੀ ਠੀਕ ਆ।
ਚੱਲ ਚਨੇ ਤੇ ਬਣ ਗਏ, ਸ਼ਕਲ ਤੋਂ ਤੇ ਲੱਗਣ ਦੇ ਵਧੀਆ ਹੀ ਬਣੇ ਆ। ਤੇ ਹੁਣ ਆਟਾ ਮੈਂ ਗੁੰਨ ਲਿਆ ਸੀਗਾ, ਮੈਨੂੰ ਪਤਾ ਸੀਗਾ ਠੀਕ ਨਹੀਂ ਹੈਗੇ ਤੇ ਮੈਂ ਪਹਿਲਾਂ ਹੀ ਗੁੰਨ ਲਿਆ ਸੀ। ਤੇ ਰੋਟੀ ਮੈਂ ਬਣਾ ਲੈਂਦੀ ਆ। ਮੰਮੀ ਪਤਾ ਨਹੀਂ ਕਿੱਥੇ ਹੈਗੇ ਆ।
ਕਿਰਨ, ਆ ਤੂੰ ਕੀ ਲੱਗੀ ਹੋਈ ਆ?
ਹੋ ਮੰਮੀ, ਮੈਂ ਨਾ ਰੋਟੀ ਬਣਾਉਂਦੀ ਸੀ ਤੇ ਮੈਂ ਚਨੇ ਵੀ ਬਣਾਤੇ ਆ ਤੇ ਰਾਈ।
ਮੇਰੀ ਗੱਲ ਸੁਣ, ਆ ਤੇਰੀ ਮੰਮੀ ਮਠਿਆਈ ਲੈ ਕੇ ਆਈ ਸੀ ਸੌਣ ਦੇ ਮਹੀਨੇ, ਆ ਮੈਂ ਲਾਗੇ ਦੋ ਚਾਰ ਗਵਾਂਢੀਆਂ ਦੇ ਘਰ ਦੇਣ ਚਲੀ ਗਈ। ਤੂੰ ਤਾਂ ਆਂਦਿਆਂ ਨੂੰ ਇਹ ਕੀ ਕਰਨ ਡਈ ਆ, ਉਹ ਕੀ ਕਰਨ ਡਈ ਆ? ਨਹੀਂ ਪੂਜਾ,
ਹਾਏ ਹਾਏ, ਛੱਡੋ ਪਰਾਂ ਮੰਮੀ ਉਹਨਾਂ ਨੂੰ, ਮੈਂ ਹੀ ਉਹਨਾਂ ਨੂੰ ਅੰਦਰ ਭੇਜਿਆ ਵਾ।
ਹਾਂ ਇਹਨੂੰ ਬੰਦ ਕਰ ਪਹਿਲਾਂ। ਤੂੰ ਕਿਉਂ ਅੰਦਰ ਭੇਜਿਆ ਉਹਨੂੰ?
ਮੈਂ ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਉਹ ਠੀਕ ਨਹੀਂ ਸੀ, ਕੱਲ੍ਹ ਦੇ ਕਹਿੰਦੇ ਸੀਗੇ ਕਿ ਬੁਖਾਰ ਚੜ੍ਹਿਆ ਹੋਇਆ ਵਾ, ਤੇ ਮੰਮੀ ਵੀ ਕਹਿ ਗਏ ਕਿ ਤੈਨੂੰ ਫੀਵਰ ਹੈਗਾ ਵਾ।
ਹਾਂ
ਤੇ ਜਦੋਂ ਮੈਂ ਵੇਖਿਆ ਰਸੋਈ 'ਚ ਇਕੱਲੇ ਲੱਗੇ ਸੀ, ਸਵੈਟਿੰਗ ਉਹਨਾਂ ਨੂੰ ਇੰਨੀ ਆਈ ਜਾਂਦੀ ਸੀਗੀ ਤੇ ਮੈਨੂੰ ਸੱਚੀ ਬਿਮਾਰ ਲੱਗਣ ਦੇ ਸੀ। ਮੈਂ ਕਿਹਾ ਤੁਸੀਂ ਰੈਸਟ ਕਰ ਲਓ, ਫਿਰ ਮੈਂ ਬਣਾ ਦਿੰਦੀ ਹਾਂ।
ਨੀ ਆੜੀ ਸਵੈਟਿੰਗ ਹੈ ਨਾ, ਇਹ ਤਾਂ ਵੈਸੇ ਗਰਮੀ ਬੜੀ ਆ, ਆ ਹੁਮਸ ਲੱਗਾ ਆ ਮੈਨੂੰ ਵੀ ਆਣ ਡਈ। ਹੁਣ ਇਹਦਾ ਮਤਲਬ ਇਹ ਥੋੜਾ ਕਿ ਮੈਨੂੰ ਬੁਖਾਰ ਚੜਿਆ ਆ। ਹੁਣ ਤੂੰ ਵੀ ਤਾਂ ਪਸੀਨਾ ਪੂੰਝਣ ਡਈ ਆ ਨਾ, ਇਹਦਾ ਮਤਲਬ ਇਹ ਥੋੜਾ ਤੈਨੂੰ ਬੁਖਾਰ ਚੜਿਆ। ਉਹ ਨਾ ਅਸਲ ਵਿੱਚ ਆ ਤੇਰੀ ਮੰਮੀ ਉਹਨੂੰ ਕਹਿ ਗਈ ਆ, ਆ ਪੁੱਤ ਤੇਰਾ ਸਰੀਰ ਗਰਮ ਆ, ਆ ਤੈਨੂੰ ਬੁਖਾਰ ਲੱਗਦਾ, ਉਹ ਤਦ ਪਖੰਡ ਕਰਨ ਲੱਗ ਪਈ ਆ, ਹੋਰ ਹੋਇਆ ਨੂੰ ਕੁਝ ਨਹੀਂ। ਆ ਤੂੰ ਕੰਮ ਬਹੁਤ ਗਲਤ ਕਰਨ ਡਈ ਜਿਹੜਾ ਰਾਤ ਦੇ ਚੌਂਕੇ ਦਾ ਕੰਮ ਸਾਂਭ ਕੇ ਤੂੰ।
ਹਾਏ ਹਾਏ ਮੰਮੀ, ਇਹ ਇੱਕ ਦਿਨ ਦੀ ਕਿਹੜੀ ਗੱਲ ਆ, ਜੇ ਹੁਣ ਜ਼ਿਆਦਾ ਬਿਮਾਰ ਪੈ ਗਏ ਬਾਅਦ ਚੋਂ ਫਿਰ ਸਾਨੂੰ ਕਰਨਾ ਪੈਣਾ ਵਾ। ਮੈਂ ਕਿਹਾ ਚੱਲ ਤੁਸੀਂ ਰੈਸਟ ਕਰ ਲਓ, ਮੈਂ ਹੀ ਤੇ ਉਹਨਾਂ ਨੂੰ ਅੰਦਰ ਲਟਾ ਕੇ ਆਈ ਹਾਂ।
ਗੱਲ ਇੱਕ ਦਿਨ ਦੀ ਨਹੀਂ ਹੁੰਦੀ, ਗੱਲ ਰੋਜ਼ ਦੀ ਹੁੰਦੀ ਆ। ਉਹਨੇ ਪਖੰਡ ਫੜਾ ਆ, ਕਹਿੰਦੇ ਨੀ ਆ ਸਹੇ ਤੋਂ ਨਹੀਂ ਡਰ ਲੱਗਦਾ, ਪਏ ਤੋਂ ਡਰ ਲੱਗਦਾ, ਉਹਨੇ ਰੋਜ਼ ਦੀ ਆਦਤ ਬਣਾ ਲੈਣੀ ਆ। ਮੈਂ ਤਾਂ ਪੁੱਤ ਇਹ ਚਾਹੁੰਦੀ ਆ ਕਿ ਤੂੰ ਐ ਸੁੱਖ ਲਵੇਂ, ਸਵੇਰੇ ਉੱਠੇ ਆ ਤੇਰੇ ਬੈੱਡ ਤੇ ਚਾਹ ਬ੍ਰੈਡ ਪਈ ਹੋਵੇ ਰਮਾਨਾ, ਟਿਫਨ ਤੇਰਾ ਪੈਕ ਹੋਵੇ, ਤੂੰ ਜਾ ਕੇ ਦਫ਼ਤਰ ਜਾਵੇਂ, ਸ਼ਾਮਾਂ ਨੂੰ ਆਵੇਂ, ਫੇਰ ਆਂਦਿਆਂ ਨੂੰ ਸਾਰਾ ਸਮਾਨ ਤੇਰੇ ਅੱਗੇ ਪੇਸ਼ ਹੋਵੇ ਤੇ ਰੈਸਟ ਕਰੇ। ਆ ਤੂੰ ਆ ਜੱਬ ਚ ਨਾ ਹੀ ਫਸ ਤੂੰ, ਤੇ ਤੂੰ ਮੰਨਦੀ ਹੈ ਨਹੀਂ ਮੇਰੀ ਗੱਲ।
ਚਲੋ ਮੰਮੀ, ਹੁਣ ਅੱਜ ਤੇ ਮੈਂ ਕਰ ਲੈਂਦੀ, ਹੁਣ ਮੈਂ ਹੀ ਤੇ ਕਹਿ ਕੇ ਆਈ ਆ ਤੇ ਉਹਨਾਂ ਨੇ ਕਹਿਣਾ ਲੈ ਇਹ ਕੀ ਗੱਲ ਹੋਈ।
ਇਹ ਕੀ ਗੱਲ ਹੋਈ?
ਤੁਸੀਂ ਬੈਠੋ, ਮੈਂ ਤੁਹਾਡੇ ਫੇਵਰੇਟ ਚਨੇ ਬਣਾਏ ਆ, ਉਹ ਦੇਣੀ ਤੁਹਾਨੂੰ। ਫਿਰ ਭਾਂਡੇ ਭੁੰਡੇ ਰਸੋਈ ਰਸੋਈ ਸਾਫ਼ ਕਰਕੇ ਤੁਹਾਡੀ ਸਾਰਿਆਂ ਦੀ ਚਾਹ ਬਣਾ ਕੇ ਫਿਰ ਮੈਂ ਰੈਸਟ ਕਰਨ ਜਾਵਾਂਗੀ।
ਚੱਲ ਇੰਜ ਕਰ, ਇੰਜ ਕਰ, ਆ ਬਾਕੀ ਦਾ ਕਰ ਲਾ, ਆ ਭਾਂਡੇ ਪਏ ਰਹਿਣ ਦੇ, ਆਪੇ ਮਾਂਜ ਲੂਗੀ ਕਿ ਉਹ ਤੂੰ ਮਾਂਜਣੇ।
ਪਰ ਮੰਮੀ ਰਾਤੀ ਤੁਹਾਨੂੰ ਪਤਾ ਆਪਾਂ ਭਾਂਡੇ ਰੱਖਦੇ ਤੇ ਹੈ ਨਹੀਂ ਸਿੰਕ ਦੇ ਵਿੱਚ।
ਤੂੰ ਵੀ ਨਾ ਹੱਦ ਕਰ ਦਿੰਨੀ ਆ, ਸਿਰੇ ਚੜਾਈ ਜਾਂਦੀ ਆ।
ਮੈਂ ਤੇ ਕੀ ਕਰਾਂ, ਮੰਮੀ ਨੇ ਤੇ ਮੈਨੂੰ ਇਹੋ ਹੀ ਕਿਹਾ ਸੀਗਾ ਕਿ ਜਿਹੜੀਆਂ ਜਠਾਣੀਆਂ ਹੁੰਦੀਆਂ ਉਹ ਭੈਣਾਂ ਹੁੰਦੀਆਂ ਵਾ, ਤੇ ਮੈਨੂੰ ਵੀ ਲੱਗਣ ਡਿਆ ਸੀਗਾ ਕਿ ਉਹ ਬਿਮਾਰ ਹੈਗੇ ਆ, ਤੇ ਫਿਰ ਇਹਦੇ ਵਿੱਚ ਮੈਂ ਗਲਤ ਕੀ ਕਰ ਦਿੱਤਾ? ਮੈਂ ਹੱਥ ਧੋ ਕੇ ਨਾ ਰੋਟੀ ਬਣਾ ਲੈਂਦੀ ਹਾਂ, ਕੋਈ ਗੱਲ ਨਹੀਂ, ਸਵੇਰੇ ਵੇਖਾਂਗੇ, ਜੇ ਠੀਕ ਹੋਣਗੇ ਤੇ ਕਰ ਲੈਣਗੇ, ਨਹੀਂ ਤੇ ਫਿਰ ਮੈਂ ਛੁੱਟੀ ਲੈ ਲਾਂਗੀ ਆਫਿਸ ਤੋਂ, ਹੋਰ ਕੀ ਹੋ ਸਕਦਾ ਵਾ। ਮੰਮੀ, ਆ ਮੰਮੀ ਕਿੱਥੇ ਚਲੇ ਗਏ ਆ ਹੁਣ? ਮੈਂ ਤੇ ਇਹਨਾਂ ਵਾਸਤੇ ਚਾਹ ਬਣਾ ਕੇ ਲੈ ਕੇ ਆਈ ਆ। ਕਿਤੇ ਇਹ ਤੇ ਨਹੀਂ ਆ ਕਿ ਦੀਦੀ ਨੂੰ ਉਠਾਉਣ ਚਲੇ ਗਏ ਆ ਤਾਂ ਕਿ ਮੈਨੂੰ ਹੈਲਪ ਕਰਵਾ ਦੇਣ। ਮੈਂ ਤੇ ਸਗੋਂ ਉਹਨਾਂ ਦਾ ਬੂਹਾ ਵਗੈਰਾ ਬੰਦ ਕਰਕੇ ਆਈ ਆ ਤੇ ਚਾਹ ਮੈਂ ਮੰਮੀ ਦੇ ਇੱਥੇ ਰੱਖ ਦਿੰਦੀ ਆ। ਹੁਣ ਇਹ ਤੇ ਇੱਥੇ ਸੀਗੇ, ਪਤਾ ਨਹੀਂ ਕਿੱਥੇ ਚਲੇ ਗਏ ਆ। ਮੈਂ ਇੱਕ ਕੰਮ ਕਰਦੀ ਆ, ਸਾਰਾ ਕੰਮ ਤੇ ਹੋ ਗਿਆ ਵਾ, ਭਾਜੀ ਆਉਣ ਵਾਲੇ ਹੋਣੇ ਆ, ਉਹਨਾਂ ਨੂੰ ਫੋਨ ਕਰ ਦਿੰਨੀ ਆ ਕਿ ਜੇ ਰੋਟੀ ਖਾਣੀ ਹੋਗੀ ਮੈਨੂੰ ਕਹਿ ਦਿਓ, ਦੀਦੀ ਨੂੰ ਨਾ ਉਠਾਇਓ। ਹੈਲੋ, ਹਾਂਜੀ ਭਾਜੀ। ਨਹੀਂ ਨਹੀਂ ਨਹੀਂ, ਦੀਦੀ ਠੀਕ ਹੈਗੇ ਆ। ਮੈਂ ਨਾ ਤੁਹਾਨੂੰ ਐਕਚੁਅਲੀ ਇਹ ਕਹਿਣਾ ਸੀਗਾ ਕਿ ਅ, ਤੁਸੀਂ ਹੁਣ ਸ਼ੋਪ ਤੇ ਬੰਦ ਕਰਨ ਵਾਲੇ ਹੋਣੇ ਆ, ਤੇ ਜਦੋਂ ਘਰ ਆਓਗੇ ਨਾ ਤੇ ਦੀਦੀ ਨੂੰ ਉਠਾਇਓ ਨਾ ਤੁਸੀਂ। ਹਾਂ ਹਾਂ ਠੀਕ ਹੈਗੇ ਆ ਉਹ। ਐਕਚੁਅਲੀ ਮੈਂ ਹੀ ਉਹਨਾਂ ਨੂੰ ਕਿਹਾ ਸੀਗਾ ਤੁਸੀਂ ਰੈਸਟ ਕਰ ਲਓ ਤੇ ਰੋਟੀ ਪਾਣੀ ਮੈਂ ਬਣਾ ਦਿੰਨੀ ਆ, ਤੇ ਰੋਟੀ ਪਾਣੀ ਮੈਂ ਸਾਰਾ ਕਰ ਦਿੱਤਾ ਹੋਇਆ ਵਾ। ਜਦੋਂ ਤੁਸੀਂ ਘਰ ਦੇ ਅੰਦਰ ਐਂਟਰ ਕਰੋਗੇ ਨਾ, ਮੈਨੂੰ ਕਾਲ ਕਰ ਲਿਓ ਤੇ ਮੈਂ ਤੁਹਾਨੂੰ ਰੋਟੀ ਸਰਵ ਕਰ ਦਾਂਗੀ। ਹਾਂਜੀ ਠੀਕ ਹੈ ਭਾਜੀ, ਓਕੇ ਓਕੇ। ਚਲ ਸਾਰਾ ਕੰਮ ਹੋ ਗਿਆ, ਹੁਣ ਮੈਂ ਫ੍ਰੀ ਆ। ਹੁਣ ਮੈਂ ਵੀ ਜਾਵਾਂ, ਜਦੋਂ ਭਾਜੀ ਆਣਗੇ ਤੇ ਆਪੇ ਮੈਨੂੰ ਕਾਲ ਕਰ ਦੇਣਗੇ। ਦੀਦੀ ਵੀ ਸੋ ਗਏ ਆ, ਮੰਮੀ ਪਤਾ ਨਹੀਂ ਕਿੱਥੇ ਚਲ ਗਏ ਆ। ਬਾਹਰ ਵੇਖ ਕੇ ਆਵਾਂ ਮੰਮੀ ਨੂੰ ਵੀ, ਮੰਮੀ ਦੀ ਨਾ ਮੰਮੀ ਜਾਣਨ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਰਿਪਲਾਈ ਕਰਨਾ ਵਾ ਕੁਛ ਜਾਣਿਆਂ ਦਾ, ਤੇ ਜਿਹੜੇ ਸਾਡੇ ਨਿਊ ਮੈਂਬਰਸ ਆਏ ਸੀਗੇ ਉਹਨਾਂ ਉਹਨਾਂ ਦੇ ਪ੍ਰਤੀ ਲੋਕਾਂ ਨੇ ਬੜੇ ਸਾਰੇ ਕੁਐਸਚਨ ਸਾਡੇ ਕੋਲ ਪੁੱਛੇ, ਤੇ thank you so ਮੱਚ ਜਿਹੜੇ ਸਾਡੇ ਨਿਊ ਮੈਂਬਰ ਆਏ ਸੀ, ਸਾਨੂੰ ਬੜਾ ਵਧੀਆ ਲੱਗਾ ਉਹਨਾਂ ਦੇ ਨਾਲ ਕੰਮ ਕਰਕੇ। ਤੇ ਇਹ ਵੀ ਦੱਸਾਂਗੇ ਕਿ ਉਹ ਕੌਣ ਸੀਗੇ ਤੇ ਮਤਲਬ ਉਹ ਕਿਵੇਂ ਸਾਡੀ ਵੀਡੀਓ ਦੇ ਵਿੱਚ ਆਏ। ਤੇ ਸਭ ਤੋਂ ਪਹਿਲਾਂ ਸਾਰਿਆਂ ਨੇ ਪੁੱਛਿਆ ਸੀਗਾ ਕਿ ਜਿਹੜੇ ਨਿਊ ਮੈਂਬਰ ਆ ਉਹ ਕੌਣ ਆ, ਤੁਹਾਡੇ ਰੀਅਲ ਮੰਮਾ ਨੇ? ਤੇ ਨਹੀਂ ਜੀ, ਉਹ ਮੇਰੇ ਰੀਅਲ ਮੰਮਾ ਨਹੀਂ ਹੈਗੇ, ਉਹ ਵੀ ਸਾਡੇ ਟੀਮ ਮੈਂਬਰ ਆ। ਤੇ ਕਾਫੀ ਜਾਣੇ ਨੇ ਇਹ ਪੁੱਛਿਆ ਸੀਗਾ, ਤੇ ਇੱਕ ਜਾਣੇ ਨੇ ਇਹ ਕਿਹਾ ਸੀਗਾ, ਪਤਾ ਨਹੀਂ ਕੀ ਨਾਮ ਸੀਗਾ ਉਹਨਾਂ ਦਾ, ਜੋਏ ਕਰਕੇ ਕੁਛ, ਕਿ ਤੁਸੀਂ ਨਿਊ ਮੈਂਬਰ ਐਂਟਰ ਕਰੀ ਜਾ ਰਹੇ ਹੋ ਵਿਊਜ਼ ਦੇ ਲਈ, ਤੇ ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈਗਾ। ਨਿਊ ਮੈਂਬਰ ਉਹ ਸਾਡੇ ਸਬਸਕ੍ਰਾਈਬਰ ਹੈਗੇ ਨੇ, ਤੇ ਆਪਾਂ ਜਦੋਂ ਵੀਡੀਓ ਬਣਾਉਂਦੇ ਸੀਗੇ ਉਹ ਸਾਨੂੰ ਮਿਲ ਪਏ, ਤੇ ਉਹਨਾਂ ਨੇ ਆਪਣਾ ਇੱਕ ਸ਼ੌਂਕ ਜ਼ਾਹਿਰ ਕੀਤਾ ਕਿ ਸਾਨੂੰ ਵੀ ਨਾ ਸ਼ੌਂਕ ਹੈਗਾ ਵੀਡੀਓ ਦੇ ਵਿੱਚ ਕੰਮ ਕਰਨ ਦਾ। ਤੇ ਆਪਾਂ ਜਿਹੜੀਆਂ ਹਾਊਸ ਵਾਈਫਸ ਹੈਗੀਆਂ, ਸਾਡਾ ਮੇਨ ਮੋਟਿਵ ਵੀਡੀਓ ਬਣਾਉਣ ਦਾ ਇਹ ਹੈ ਕਿ ਐਂਟਰਟੇਨਮੈਂਟ। ਘਰੇ ਰਹਿ ਰਹਿ ਕੇ ਆਪਾਂ ਮਤਲਬ ਬੋਰ ਹੋ ਜਾਂਦੇ ਹਾਂ। ਜਿਵੇਂ ਮੰਮੀ ਦੇ ਏਜ ਦੀਆਂ ਲੇਡੀਜ਼ ਤੇ ਜਿਹੜੇ ਆਂਟੀ ਆਏ ਸੀਗੇ ਉਹਨਾਂ ਦੀਆਂ ਏਜ ਦੀਆਂ ਲੇਡੀਜ਼, ਪੁਸ਼ਪਿੰਦਰ ਆਂਟੀ, ਸੁਰਜੀਤ ਆਂਟੀ, ਇਹ ਸਾਰੇ ਘਰੇ ਹੀ ਰਹਿੰਦੇ ਸੀਗੇ। ਤੇ ਇਹ ਇੱਕ ਬਸ ਵੀਡੀਓ ਬਣਾਉਣ ਦਾ ਮਕਸਦ ਇਹ ਕਿ ਉਹਨਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਕੱਢਣਾ, ਉਹਨਾਂ ਉਹਨਾਂ ਨੂੰ ਆਪਣੇ ਆਪ ਨਾਲ ਐਂਟਰਟੇਨਮੈਂਟ, ਉਹਨਾਂ ਨੂੰ ਬੜਾ ਵਧੀਆ ਫੀਲ ਹੁੰਦਾ ਵਾ ਇਸ ਤਰ੍ਹਾਂ ਵੀਡੀਓਜ਼ ਦੇ ਵਿੱਚ ਆ ਕੇ ਕਿ ਲੋਕੀ ਸਾਨੂੰ ਵੇਖਦੇ ਆ। ਤੇ ਕਈ ਲੋਕੀ ਉਹਨਾਂ ਨੂੰ ਪੁੱਛਦੇ ਵੀ ਆ ਕਿ ਤੁਸੀਂ Kiran Maan ਦੇ ਚੈਨਲ ਦੇ ਵਿੱਚ ਕੰਮ ਕਰਦੇ ਜੇ। ਤੇ ਮੈਂ ਖੁਦ ਵੀ ਪ੍ਰੋਫੈਸ਼ਨਲ ਡਿਗਰੀ ਕੀਤੀ ਆ B S C H M C T, but ਸਾਰੇ ਜਾਣੇ ਮੈਨੂੰ ਕਹਿੰਦੇ ਸੀਗੇ ਜੋਬ ਕਰ ਲਾ ਕਰ ਲਾ, ਬਟ ਮੈਂ ਮੈਂ ਮੈਨੂੰ ਜੋਬ ਦੇ ਨਾਲੋਂ ਜ਼ਿਆਦਾ ਕਾਸ਼ਵੀ ਦਾ ਬਚਪਨ ਦੇਖਣਾ ਜ਼ਿਆਦਾ ਮੈਨੂੰ ਲੱਗਾ ਕਿ ਨਹੀਂ ਯਾਰ, ਮੈਂ ਆਪਣੇ ਬੱਚੇ ਦਾ ਬਚਪਨ ਵੇਖਣਾ, ਉਹਨੂੰ ਗਰੋ ਕਰਦੇ ਵੇਖਣਾ, ਇਸ ਕਰਕੇ ਮੈਂ ਜੋਬ ਨਹੀਂ ਕੀਤੀ। ਤੇ ਮੈਨੂੰ ਜਿਹੜਾ ਅੰਮ੍ਰਿਤਸਰ ਦੇ ਵਿੱਚ ਤਾਜ ਹੈਗਾ ਉਹ 'ਚ ਮੈਂ ਕੀਤੀ ਹੋਈ ਆ, ਤੇ ਪਰ ਹੋਟਲ ਲਾਈਨ ਦੀ ਜੋਬ ਬਹੁਤ ਜ਼ਿਆਦਾ ਟਫ ਆ, ਭਾਵੇਂ ਫਾਈਵ ਸਟਾਰ ਹੋਵੇ ਭਾਵੇਂ ਜਿਹੜਾ ਮਰਜ਼ੀ ਸਟਾਰ ਹੋਵੇ। ਤੇ ਇਸ ਕਰਕੇ ਮੈਂ ਉਹ ਕਰਨਾ ਚੰਗਾ ਨਹੀਂ ਸਮਝਿਆ। ਇਹ ਨਹੀਂ ਕਿ ਮੇਰੇ ਇਨਲਾਸ ਨੇ ਮੈਨੂੰ ਕਰਨ ਨਹੀਂ ਦਿੱਤਾ ਜਾਂ ਮੇਰੇ ਹਸਬੈਂਡ ਨੇ ਮੈਨੂੰ ਕਰਨ ਨਹੀਂ ਦਿੱਤਾ, ਉਹਨਾਂ ਦਾ ਪੂਰਾ ਸਪੋਰਟ ਸੀਗਾ ਕਿ ਤੂੰ ਜੋ ਕਰਨਾ ਚਾਹੁੰਦੀ ਆ ਤੂੰ ਕਰ। ਤੇ ਮੈਂ ਇੱਕ ਪੇਪਰ ਵੀ ਪੇਪਰ ਮਤਲਬ ਆਪਣਾ ਪੂਰਾ ਕੰਪਲੀਟ ਕੀਤਾ ਸੀਗਾ, ਬਟ ਇੱਕ ਪੇਪਰ ਮੈਂ ਭਰਨਾ ਸੀਗਾ, ਉਹ ਮੈਂ ਨਹੀਂ ਭਰਿਆ, ਬਸ because of Kashvi, ਕਿ ਮੈਂ ਉਹਦੇ ਨਾਲ ਆਪਣਾ ਜ਼ਿਆਦਾ ਤੋਂ ਜ਼ਿਆਦਾ ਟਾਈਮ ਸਪੈਂਡ ਕਰਨਾ ਚਾਹੁੰਦੀ ਸੀਗੀ, ਉਹਨੂੰ ਗਰੋ ਕਰਦੇ ਵੇਖਣਾ ਚਾਹੁੰਦੀ ਸੀ। ਤੇ ਫੋਰਨ ਦਾ ਵੀ ਸਾਡਾ ਸੀਗਾ, ਬਟ ਸਭ ਤੋਂ ਪਹਿਲਾਂ ਮੈਂ ਜਿਹੜੀ ਸੀਗੀ ਪਹਿਲੂ ਤਵੱਜੋ ਦਿੱਤੀ ਉਹ ਆਪਣੀ ਬੇਟੀ ਨੂੰ ਦਿੱਤੀ, ਆਪਣੀ ਫੈਮਿਲੀ ਨੂੰ ਦਿੱਤੀ, ਤਾਂ ਕਿ ਮਤਲਬ ਕਿ ਮੈਂ ਕੁਛ ਮਿਸ ਨਾ ਕਰ ਜਾਵਾਂ ਉਹਦਾ, ਕਿ ਕਾਫੀ ਲੇਡੀਜ਼ ਹੁੰਦੀਆਂ ਜਿਹੜੀਆਂ ਵਰਕਿੰਗ ਵੀ ਆ ਤੇ ਬੱਚਾ ਵੀ ਘਰ ਛੱਡ ਕੇ ਜਾਂਦੀਆਂ ਵਾ, ਬਟ ਇੱਕ ਹੁੰਦਾ ਨਾ ਕਿ ਨਹੀਂ ਯਾਰ ਮੈਂ ਨਹੀਂ, ਮੇ ਮੇਰਾ ਅੰਦਰੋਂ ਮਨ ਨਹੀਂ ਮੰਨਿਆ, ਇਸ ਕਰਕੇ ਮੈਂ ਨਹੀਂ ਕੀਤਾ। ਬਾਕੀ ਇਹ ਨਹੀਂ ਹੈਗਾ ਕਿ ਸਾਨੂੰ ਜੋਬਸ ਨਹੀਂ ਮਿਲਦੀਆਂ ਸੀਗੀਆਂ ਜਾਂ ਸਾਨੂੰ ਕੋਈ ਇਹੋ ਜਿਹੀ ਓਪਰਚੁਨਿਟੀ ਨਹੀਂ ਮਿਲਦੀ ਸੀ, ਬਹੁਤ ਸਾਰੀਆਂ ਓਪਰਚੁਨਿਟੀ ਸੀਗੀਆਂ ਸੀਗੀਆਂ ਬਟ ਫੈਮਿਲੀ ਦਾ ਫੈਮਿਲੀ ਹੈ, ਜਿੱਥੇ ਫੈਮਿਲੀ ਨੇ ਖੜ੍ਹ ਜਾਣਾ ਉੱਥੇ ਕਿਸੇ ਨੇ ਨਹੀਂ ਖੜ੍ਹਨਾ। ਅਤੇ ਮੈਂ ਆਪਣੀ ਬੇਟੀ ਕਰਕੇ ਸਾਰਾ ਕੁਛ ਕੀਤਾ ਅਤੇ ਜਿੰਨਾ ਮੈਂਬਰਾਂ ਦੇ ਮੈਂ ਨਾਮ ਨਹੀਂ ਵੀ ਪੜ੍ਹ ਪਾਉਂਦੀ ਅਤੇ ਉਹਨਾਂ ਦਾ ਉਹਨਾਂ ਨੂੰ ਮੈਂ ਸੋਰੀ ਕਹਿ ਕਹਿੰਦੀ ਹਾਂ, ਕਿਉਂਕਿ ਬਹੁਤ ਸਾਰੇ ਕਮੈਂਟਸ ਹੁੰਦੇ ਆ ਅਤੇ ਮਤਲਬ ਕਿ ਸਾਰੇ ਮੈਂ ਰੀਡ ਕਰ ਲੈਂਦੀ ਹਾਂ ਆਪਣੇ ਵੱਲੋਂ, ਬਟ ਕਈਆਂ ਦੇ ਰਹਿ ਵੀ ਜਾਂਦੇ ਆ ਨਾ, ਅਤੇ ਉਹ ਨੈਕਸਟ ਵੀਡੀਓ ਦੇ ਵਿੱਚ ਨਾ ਮੈਨੂੰ ਪਿੰਨ ਕਰ ਦਿਆ ਕਰੋ ਅਤੇ ਮੈਂ ਉਹਨਾਂ ਦੇ ਕਮੈਂਟ ਨਾ ਸਾਰੇ ਪੜ੍ਹ ਲਿਆ ਕਰਾਂਗੀ। ਅਤੇ ਹੁਣ ਨਾ ਮੈਂ ਥੋੜ੍ਹੇ ਕੁ ਕਮੈਂਟਸ ਹੀ ਪੜ੍ਹਦੀ ਹਾਂ। ਅਤੇ ਜੋਤੀ ਜੇ ਜਿਹੜੇ ਕਿ ਹਿਮਾਚਲ ਤੋਂ ਆ, ਗੋਲਡੀ ਭਾਜੀ ਬਹੁਤ ਵਧੀਆ ਬੋਲੇ। ਅਤੇ Neelam Khanna, today two new artist, ਬਿਲਕੁਲ ਜੀ ਦੋ ਨਵੇਂ ਆਰਟਿਸਟ ਸੀਗੇ, ਤੁਹਾਨੂੰ ਦੱਸਿਆ ਸਾਡੇ ਸਬਸਕ੍ਰਾਈਬਰ ਸੀਗੇ, ਸਾਡੇ ਨਾਲ ਕੰਮ ਕਰਨ ਦੇ ਚਾਹਵਾਨ ਸੀਗੇ ਅਤੇ ਜਿਹੜੇ ਜਿਹੜੇ ਸਾਡੇ ਨਾਲ ਕੰਮ ਕਰਨ ਦੇ ਚਾਹਵਾਨ ਆਪਾਂ ਉਹਨਾਂ ਨੂੰ ਮੌਕਾ ਜ਼ਰੂਰ ਦਿੰਦੇ ਹਾਂ ਤਾਂ ਕਿ ਉਹਨਾਂ ਦੀ ਵੀ ਇੱਛਾ ਪੂਰੀ ਹੋਵੇ, ਉਹਨਾਂ ਦਾ ਇੱਕ ਸ਼ੌਂਕ ਆ ਉਹ ਆਪਣਾ ਸ਼ੌਂਕ ਬਾਹਰ ਕੱਢ ਸਕਣ। ਇੱਕ ਪਲੈਟਫਾਰਮ ਹੈਗਾ ਵਾ YouTube, ਆਪਾਂ ਵੈਸੇ ਕੌਣ ਹੁੰਦੇ ਆ, ਬਟ ਇੱਕ ਹੈ ਨਾ ਸਾਡੇ ਕਰਕੇ ਕਿਸੇ ਨੂੰ ਖੁਸ਼ੀ ਮਿਲਦੀ ਹੋਵੇ ਤਾਂ ਇਹ 'ਚ ਸਾਨੂੰ ਵੀ ਬੜੀ ਖੁਸ਼ੀ ਹੁੰਦੀ ਆ। Munir Ahmed, very nice video Kiran ji from Lahore Pakistan, thank you so much Munir Ahmed ji. ਤੇ ਨੈਕਸਟ ਕਮੈਂਟ ਹੈ ਦਿਲਜੀਤ ਸਿੰਘ ਦਾ, ਉਹਨਾਂ ਨੇ ਬਸ ਥੰਬਸ ਅਪ ਇਮੋਜੀਸ ਭੇਜੇ ਆ। ਅੱਗੇ ਅਮੀਤਾ, ਕਿਰਨ should help ਦੀਦੀ, ਜ਼ਰੂਰ ਜੀ, ਹੁਣ ਨੈਕਸਟ ਵੀਡੀਓ 'ਚ ਵੇਖਿਓ, I will. ਤੇ ਜਲੰਧਰ ਤੋਂ ਰਿਕੁਐਸਟ ਜੀ, ਵਾਟਰ ਤੇ ਵੀਡੀਓ ਜ਼ਰੂਰ ਬਣਾਉਣਾ, ਬਹੁਤ ਸਾਰੇ ਵਲੋਗਰ ਨੂੰ ਕਿਹਾ ਹੈ, ਮਤਲਬ ਕਿ ਪਾਣੀ ਸੇਵ ਕਰਨ ਦੀ ਵੀਡੀਓ ਤੁਸੀਂ ਜ਼ਰੂਰ ਬਣਾਉਣਾ, ਉਹਨਾਂ ਨੇ ਕਿਹਾ ਸਾਨੂੰ। ਸਤਿੰਦਰਪਾਲ ਕੌਰ, ਪੂਜਾ ਦੀ ਐਕਟਿੰਗ ਵਧੀਆ, ਕਿਰਨ ਬੇਟਾ ਤੁਸੀਂ ਸੋਹਣੇ ਲੱਗਦੇ ਹੋ, thank you so much. ਬਿਲਕੁਲ ਜੀ, ਪੂਜਾ ਦੀ ਦੀ ਐਕਟਿੰਗ ਬਹੁਤ ਵਧੀਆ ਵਾ, ਉਹਨਾਂ ਨਾਲ ਵੀਡੀਓ ਬਣਾਉਣ ਦਾ ਮਜ਼ਾ ਬੜਾ ਆਉਂਦਾ ਕਿਉਂਕਿ ਉਹ ਉਸੇ ਟਾਈਮ ਐਕਸ਼ਨ ਦਾ ਰਿਐਕਸ਼ਨ ਦੇ ਦਿੰਦੇ ਆ ਤੇ ਫਿਰ ਇਸ ਤਰ੍ਹਾਂ ਕੰਮ ਕਰਨ ਦਾ ਹੋਰ ਜ਼ਿਆਦਾ ਮਜ਼ਾ ਆਉਂਦਾ ਵਾ। ਤੇ ਕਸ਼ਮੀਰ ਕੌਰ, ਪੂਜਾ ਜੀ ਮਿੱਠੇ ਮਿਹਣੇ ਮਾਰ ਕੇ ਮਜ਼ਾ ਲੈ ਲੈਂਦੀ, ਬਹੁਤ ਵਧੀਆ ਸਟੋਰੀ ਲੱਗੀ, thank you so much. Love Saini, I I am from Italy, thank you ਜੀ, ਤੁਸੀਂ ਇਟਲੀ ਤੋਂ ਸਾਡੀਆਂ ਵੀਡੀਓਸ ਵੇਖਣ ਦੇ ਜੇ। ਤੇ ਨੈਕਸਟ ਕਮੈਂਟ ਹੈ ਸਤਿੰਦਰਪਾਲ ਕੌਰ, ਵੈਰੀ ਨਾਈਸ ਕਿਰਨ ਜੀ, ਸਾਡਾ ਨਾਮ ਵੀ ਬੋਲ ਦਿਓ। ਲੋ ਜੀ ਸਤਿੰਦਰਪਾਲ ਕੌਰ ਜੀ, ਤੁਹਾਡਾ ਨਾਮ ਆਪਾਂ ਬੋਲ ਦਿੱਤਾ ਅੱਜ ਵੀਡੀਓ ਦੇ ਵਿੱਚ। ਤੇ ਅਗਲਾ ਕਮੈਂਟ ਹੈ ਕੀ ਕੀ ਕੀਤਾ ਕੀਤ ਕੇਤਨ, Kiran Maan ਕੰਮ ਕਰਨਾ ਕਰਨਾ ਨਹੀਂ ਚਾਹੁੰਦੇ। ਬਿਲਕੁਲ ਜੀ, ਗਰਮੀ ਬੜੀ ਆ, ਮੈਂ ਕੰਮ ਨਹੀਂ ਕਰਨਾ ਚਾਹੁੰਦੀ। ਇੱਕ ਜਣੇ ਦਾ ਕਮੈਂਟ ਹੈ ਅੰਮ੍ਰਿਤਪਾਲ ਕੌਰ ਦਾ, ਤੁਸੀਂ ਅੰਮ੍ਰਿਤਸਰ ਦਾ ਨਾਮ ਕਿਉਂ ਨਹੀਂ ਬੋਲਦੇ? ਜਿਹੜੇ ਵੀ ਸਾਡੇ ਸਬਸਕ੍ਰਾਈਬਰ ਹੁੰਦੇ ਜਿਹੜੇ ਆਪਣਾ ਕਮੈਂਟਸ ਦੇ ਵਿੱਚ ਲਿਖਦੇ ਆ ਕਿ ਆਮ ਫਰੋਮ ਅੰਮ੍ਰਿਤਸਰ, ਮੈਂ ਤੇ ਖੁਦ ਅੰਮ੍ਰਿਤਸਰ ਦੀ ਆ, ਮੈਂ ਅੰਮ੍ਰਿਤਸਰ ਦਾ ਨਾਮ ਕਿਉਂ ਨਹੀਂ ਬੋਲਣਾ ਚਾਹਾਂਗੀ, ਆਈ ਲਵ ਅੰਮ੍ਰਿਤਸਰ।
ਤੇ ਪੂਜਾ ਬੇਦੀ, ਗੋਲਡੀ ਵੀਰ ਜੀ ਫੇਸ ਤਾਂ ਦਿਖਾ ਦਿਓ। ਬਿਲਕੁਲ ਸੂਨ ਜੀ, ਜਲਦੀ ਤੁਹਾਨੂੰ ਆਉਣ ਵਾਲੀ ਸੀਰੀਜ਼ ਦੇ ਵਿੱਚ ਇਹਨਾਂ ਦਾ ਫੇਸ ਵੇਖਣ ਨੂੰ ਮਿਲੇਗਾ। ਤੇ ਕਿਰਨ ਦੀਦੀ, ਤੁਸੀਂ ਮੇਰੇ ਕਮੈਂਟਸ ਰੀਡ ਕਰ ਦਿਓ। ਯੂਜ਼ਰ ਡਬਲਯੂ ਜ਼ੈਡ, ਤੁਸੀਂ ਆਪਣਾ ਨਾਮ ਤੇ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖਿਆ ਕਰੋ ਤਾਂ ਕਿ ਮੈਨੂੰ ਪਤਾ ਲੱਗ ਜਾਏ ਤੁਸੀਂ ਕਿੱਥੋਂ ਜੀ। ਤੇ ਸੁਰੇਖਾ ਸ਼ਰਮਾ, ਤੁਹਾਡੇ ਮੰਮੀ ਪੁਸ਼ਪਿੰਦਰ ਜੀ ਹੈ ਜਾਂ ਨਿਊ ਗੈਸਟ? ਦੋਵਾਂ ਚੋਂ ਕੋਈ ਵੀ ਨਹੀਂ ਮੇਰੇ ਮੰਮਾ ਹੈਗੇ, ਮੇਰੇ ਮੰਮਾ ਕੈਮਰੇ ਦੇ ਸਾਹਮਣੇ ਨਹੀਂ ਆਉਂਦੇ। ਇਹ ਦੋਵੇਂ ਸਾਡੇ ਟੀਮ ਮੈਂਬਰਸ ਹੈਗੇ ਨੇ। ਬਲਰਾਜ ਸਿੰਘ, ਸਾਹਿਲ ਤੁਹਾਡਾ ਕੀ ਲੱਗਦਾ ਹੈ? ਸੋ ਸਾਹਿਲ ਵੀ ਸਾਡਾ ਟੀਮ ਮੈਂਬਰ ਆ ਤੇ ਭਰਾਵਾਂ ਵਾਂਗ ਹੈਗਾ ਵਾ, ਬਹੁਤ ਵਧੀਆ ਵਾ। ਤੇ ਸੁਰੇਖਾ ਸ਼ਰਮਾ, ਤੁਸੀਂ ਮੇਰੇ ਕਮੈਂਟ ਰੀਡ ਨਹੀਂ ਕਰਦੇ ਜੀ, ਮੋਗੇ ਤੋਂ। ਸੁਰੇਖਾ ਸ਼ਰਮਾ ਜੀ, ਲੋ ਜੀ ਤੁਹਾਡਾ ਕਮੈਂਟ ਵੀ ਆਪਾਂ ਰੀਡ ਕਰਤਾ। ਤੇ ਜਿੰਨਾ ਜਿੰਨਾ ਦੇ ਕਮੈਂਟਸ ਰਹਿ ਜਾਣਗੇ ਉਹ ਸਾਨੂੰ ਜ਼ਰੂਰ ਅਗਲੀ ਕਮੈਂਟ ਵੀਡੀਓ 'ਚ ਕਮੈਂਟ ਕਰ ਦਿਓ। ਪ੍ਰੇਮਾ ਰਾਣੀ ਜੀ ਦਾ ਲਾਸਟ ਕਮੈਂਟ ਮੈਂ ਪੜ੍ਹਨ ਜਾ ਰਹੀ ਹਾਂ। ਰੀਅਲ ਮੰਮਾ ਹੈ ਕਿਰਨ ਕਿਆ? ਕਿਰਨ ਜੀ ਬਿਲਕੁਲ ਨਹੀਂ। ਨਿਊ ਚਿਹਰਾ ਕੌਣ ਹੈ? ਨਿਊ ਚਿਹਰਾ ਤੁਹਾਨੂੰ ਦੱਸਦਾ, ਸਾਡੇ ਸਬਸਕ੍ਰਾਈਬਰ ਆ, ਉਹਨਾਂ ਨੂੰ ਆਪਾਂ ਮਤਲਬ ਕਿ ਉਹਨਾਂ ਨੂੰ ਇੱਕ ਸ਼ੌਂਕ ਸੀਗਾ ਤੇ ਆਪਾਂ ਉਹਨਾਂ ਨੂੰ ਉਹਨਾਂ ਦਾ ਸ਼ੌਂਕ ਪੂਰਾ ਕਰਨ ਦਾ ਮੌਕਾ ਦਿੱਤਾ। So thank you so much, ਤੁਸੀਂ ਸਾਡੀਆਂ ਵੀਡੀਓਜ਼ ਨੂੰ ਲਾਈਕ ਕਰਦੇ ਹੋ, ਪਿਆਰ ਦਿੰਦੇ ਹੋ ਤੇ ਨਿਊ ਮੈਂਬਰਸ ਨੂੰ ਵੀ ਇਤਨਾ ਹੀ ਪਿਆਰ ਦਿੰਦੇ ਰਹੋ। ਆਉਣ ਵਾਲੇ ਟਾਈਮ ਦੇ ਵਿੱਚ ਇਹ ਨਿਊ ਮੈਂਬਰ ਆਉਣ ਵਾਲੇ ਟਾਈਮ ਤੇ ਹੋਰ ਜ਼ਿਆਦਾ ਸਾਡੀ ਟੀਮ ਵੱਡੀ ਹੋਊਗੀ ਤੇ ਤੁਹਾਨੂੰ ਨਵੇਂ ਨਵੇਂ ਚਿਹਰੇ ਵੇਖਣ ਨੂੰ ਮਿਲਣਗੇ। ਤੇ ਜਿਹੜੇ ਜਿਹੜੇ ਸਾਡੇ ਨਾਲ ਕੰਮ ਕਰਨਾ ਚਾਹੁੰਦੇ ਆ ਉਹ ਵੀ ਸਾਨੂੰ ਕਮੈਂਟ ਵਿੱਚ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ। ਤੇ thank you so much. ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਦਬਾਇਆ ਕਰੋ। ਸਾਢੇ ਬਾਰਾਂ ਵਜੇ ਸਾਡੀ ਵੀਡੀਓ ਆ ਜਾਂਦੀ ਹੈ ਤੇ ਜਿਨ੍ਹਾਂ ਦੇ ਕਮੈਂਟਸ ਰਹਿ ਗਏ ਆ ਉਹ ਨੈਕਸਟ ਵੀਡੀਓ ਦੇ ਵਿੱਚ ਆਪਣਾ ਕਮੈਂਟਸ ਰੀਡ ਜ਼ਰੂਰ ਕਰਿਓ। ਤੇ ਜਿਹੜੇ ਜਸਵੀਰ ਕੌਰ ਚੈਨਲ ਆ, ਮੰਮੀ ਦੀ ਵੀਡੀਓ ਉਹ ਪ੍ਰੋਪਰ ਦੋ ਵਜੇ ਉਹਨਾਂ ਦੀ ਵੀਡੀਓ ਪੈ ਜਾਂਦੀ ਆ ਮੰਡੇ ਤੇ ਫਰਾਈਡੇ। ਹਾਏ ਤੇ ਉਹ ਮੰਡੇ ਫਰਾਈਡੇ ਪਾਉਂਦੇ ਆ, ਆਪਾਂ ਉਹਨਾਂ ਨੂੰ ਕਨਵਿੰਸ ਕਰਾਂਗੇ ਕਿ ਉਹ ਜ਼ਿਆਦਾ ਦੇਰ ਪਾਣ। ਤੇ thank you so much ਜੀ, ਸਾਡੇ ਦੋਵੇਂ ਚੈਨਲ ਨੂੰ ਸਪੋਰਟ ਕਰੋ। Thank you.